A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇੱਕ ਮਿੰਟ, ਵੀਡੀਓ ਤੁਸੀਂ ਕੱਟਣੀ ਨਹੀਂ ਹੈਗੀ, ਐਂਡ ਤੱਕ ਇਹ ਪੂਰੀ ਵੀਡੀਓ ਦੇਖਣੀ ਹੈ। ਅੱਜ ਅਸੀਂ ਕਿੱਥੇ ਪਹੁੰਚ ਚੁੱਕੇ ਹਾਂ? ਅਸੀਂ ਪਹੁੰਚੇ ਹਾਂ ਐਸਕੇ ਟੈਕਸਟਾਈਲ ਮੋਰਿੰਡਾ ਦੇ ਵਿੱਚ। ਸੋ ਤਿਉਹਾਰਾਂ ਦੇ ਦਿਨ ਸ਼ੁਰੂ ਹੋਣ ਵਾਲੇ ਨੇ, ਰੱਖੜੀਆਂ ਆ ਰਹੀਆਂ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਇੱਥੇ ਜੋ ਕੱਪੜੇ ਦੀਆਂ ਸੇਲਾਂ ਲੱਗੀਆਂ ਹੋਈਆਂ ਨੇ। ਕਾਲਾ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧੀਮਾਨ ਜੀ, ਕੀ ਹਾਲ ਹੈ ਵੀਰ?
ਠੀਕ ਹੈ ਜੀ। ਤੇ ਹੁਣ ਰੱਖੜੀ ਆ ਰਹੀ ਹੈ ਜੀ, ਫਿਰ ਹੁਣ ਕਿਹੜਾ ਧਮਾਕਾ ਕੱਢਿਆ ਕੋਈ ਸੱਪ?
ਸਭ ਵਧੀਆ। ਹਾਂਜੀ। ਧਮਾਕੇ ਮੈਂ ਕਿਹਾ ਧੀਮਾਨ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ, ਧਮਾਕੇ ਨਹੀਂ ਬੰਬੇ ਫੁੱਟਣੇ ਐਤਕੀ ਵੀਡੀਓ 'ਚ।
ਲਓ ਜੀ, ਯਾਦ ਰੱਖਿਓ।
ਆ ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ ਧੀਮਾਨ ਜੀ, ਆ ਲਓ।
ਹਾਂਜੀ।
ਜਿਹੜਾ ਬਾਜ਼ਾਰ 'ਚ ਵਿਕਦਾ ਜੀ ਸਾਢੇ ਤਿੰਨ ਸੌ ਰੁਪਏ ਦਾ, ਤਿੰਨ ਸੌ ਸਾਢੇ ਤਿੰਨ ਸੌ ਦਾ।
ਹਾਂਜੀ।
ਚੈੱਕ ਕਰਾਓ ਜੀ, ਚੈੱਕ ਕਰੋ ਪਹਿਲਾਂ ਨੈਕ ਦੇ ਉੱਤੇ ਵਰਕ, ਬਾਟਮ ਨਹੀਂ ਧੀਮਾਨ ਜੀ, ਨਾ ਲੈਣਾ ਤਿੰਨ ਸੌ, ਨਾ ਲੈਣਾ ਸਾਢੇ ਤਿੰਨ ਸੌ।
ਤੁਸੀਂ ਤਿੰਨ ਸੌ ਦਾ ਦੋਗੇ? ਤੁਸੀਂ ਤਿੰਨ ਸੌ ਦਾ। ਹਾਂਜੀ। ਹਾਂਜੀ।
ਦੁਪੱਟੇ ਦੇਣੇ ਆ ਪਿਓਰ ਮੱਲ ਕਾਟਨ ਦੇ। ਆ ਚੈੱਕ ਕਰੋ ਜੀ, ਢਾਈ ਢਾਈ ਮੀਟਰ ਕਰਦੇ ਦੁਪੱਟੇ, ਰੇਟ ਦਾ ਧਮਾਕਾ ਧੀਮਾਨ ਜੀ ਸਾਢੇ ਤਿੰਨ ਸੌ ਦੇ ਦੋ ਵੀ ਮਾਤਰ ਇੱਕ ਸੌ ਪਝੱਤਰ ਰੁਪਏ ਦਾ, ਇੱਕ ਸੌ ਪਝੱਤਰ ਰੁਪਏ ਦਾ ਸੂਟ ਇੱਕ ਜੀ।
ਅੱਛਾ ਜੀ। ਹਾਂਜੀ। ਸਾਢੇ ਤਿੰਨ ਸੌ ਦੇ ਦੋ, ਇੱਕ ਸੌ ਪਝੱਤਰ ਦਾ ਇੱਕ ਆ, ਇੱਕ ਨਾਲ ਇੱਕ ਫ੍ਰੀ ਹੋ ਗਿਆ।
ਆ ਲਓ ਪਿਓਰ ਕਾਟਨ ਦੇ ਦੁਪੱਟੇ ਸਾਢੇ ਤਿੰਨ ਸੌ ਦੇ ਦੋ।
ਬੱਲੇ ਬੱਲੇ, ਰੰਗ ਵੀ ਬੜੇ ਨੇ।
ਧੀਮਾਨ ਜੀ, ਖਾਲੀ ਦੁਪੱਟੇ ਬਾਜ਼ਾਰ 'ਚ ਸੌ ਡੇਢ ਸੌ ਦਾ ਵਿਕਦਾ, ਆਪਾਂ ਨੇ ਸਾਢੇ ਤਿੰਨ ਸੌ ਦੋ ਸੂਟ ਦੇ ਦੇਣੇ।
ਆਹਾ, ਹਾਂਜੀ ਹਾਂਜੀ ਹਾਂ,
ਕੁਆਂਟੀਟੀ ਫੁੱਲ ਬਟਾ ਫੁੱਲ, ਗਰਿਆਂ ਦੇ ਗਰੇ ਲੱਗੇ ਪਏ ਆ ਜੀ।
ਫੁੱਲ ਬੜਾ ਫੁੱਲ।
ਆ ਲਓ ਚੈੱਕ ਕਰਾਓ ਜੀ, ਆ ਲਓ ਪਿਓਰ ਕਾਟਨ ਦਾ ਸੂਟ ਸਿਰਫ ਇੱਕ ਸੌ ਪਝੱਤਰ ਰੁਪਏ ਦਾ, ਜਿੰਨੇ ਮਰਜ਼ੀ ਲੈ ਲਓ ਧੀਮਾਨ ਜੀ।
ਅੱਛਾ ਜੀ। ਹਾਂਜੀ, ਜਿੰਨੇ ਮਰਜ਼ੀ ਲੈ ਜਾਣ,
ਚੈੱਕ ਕਰੋ ਜੀ ਦੁਪੱਟੇ ਪੂਰੇ ਢਾਈ ਢਾਈ।
ਦੇਖ ਲਓ ਕਿ ਕਿਤੇ ਸਟਾਕ ਨਾ ਮੁੱਕ ਜਾਵੇ,
ਉਹ ਮੈਂ ਕਿਹਾ ਧੀਮਾਨ ਜੀ ਲੱਖਾਂ ਸੂਟ ਲੈ ਜਿਓ, ਰੇਟ ਵੀ ਇੱਕੋ ਰਹਿਣਾ, ਧਿਆਨ ਨਾਲ ਸੁਣ ਲਓ। ਇੱਕ ਸੌ ਪਝੱਤਰ ਰੁਪਏ ਦਾ ਸੂਟ ਸਾਢੇ ਸਾਢੇ ਤਿੰਨ ਸੌ ਵਾਲਾ।
ਇਹ ਧੱਕਾ ਪੈ ਜਾਣਾ ਜੀ ਫਿਰ।
ਦੇਖੋ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ, ਚੈੱਕ ਕਰੋ ਜੀ। ਕੁਆਂਟੀਟੀ ਵੀ ਫੁੱਲ ਬਟਾ ਫੁੱਲ ਆਈ ਪਈ ਹੈ ਧੀਮਾਨ ਜੀ, ਫੁੱਲ ਬਟਾ ਫੁੱਲ ਕੁਆਂਟੀਟੀ।
ਫੁੱਲ ਬੜਾ ਫੁੱਲ, ਵਾਹ ਜੀ ਵਾਹ।
ਆ ਲਓ ਜੀ, ਇੱਕ ਧਮਾਕਾ ਹੋਰ ਕਰਨਾ, ਰੈਡੀਮੇਡ ਸੂਟਾਂ ਦੇ ਵੀ ਲਾਤੀ ਸੇਲ।
ਹਾਂਜੀ।
ਉਹ ਮੈਂ ਕਿਹਾ ਤੁਸੀਂ ਦੇਖੋ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ।
ਅੱਛਾ ਜੀ,
ਚੈੱਕ ਕਰੋ ਜੀ,
ਸਿਲੇ ਸਿਲਾਏ ਸੂਟ।
ਸਿਲੇ ਸਿਲਾਏ ਸੂਟ ਪਿਓਰ ਕੈਂਬਰਿਕ ਦਾ ਰਹੇਗਾ ਜੀ ਸੂਟ, ਪਿਓਰ ਕਾਟਨ, ਨਾਲ ਸਟਿਚ ਰਹੇਗਾ ਜੀ ਪਲਾਜੋ।
ਹਾਂਜੀ, ਹੋਊਗਾ ਪੰਜ ਛੇ ਸੌ ਦਾ।
ਮੈਂ ਕਿਹਾ ਜੀ ਮਾਰਕੀਟ ਵਿਕਦਾ ਪੰਜ ਸੌ ਦਾ, ਆਪਾਂ ਨੇ ਲਾ ਕੇ ਦੇਣਾ ਸਾਢੇ ਤਿੰਨ ਸੌ ਦੇ ਦੋ ਵੀ, ਇੱਕ ਸੌ ਪਝੱਤਰ ਦਾ ਵੀ।
ਹਾਂਜੀ। ਉਹ ਕਾਲਾ ਜੀ, ਠੀਕ ਹੋ ਤੁਸੀਂ?
ਉਹ ਮੈਂ ਕਿਹਾ ਧੀਮਾਨ ਜੀ ਓਕੇ ਰਿਪੋਰਟ ਆ ਜੀ, ਚੈੱਕ ਕਰੋ ਜੀ।
ਹੋਸ਼ ਹੈ? ਉਹ ਇੰਨੀ ਦਾ ਸਵਾਈ ਨਹੀਂ।
ਉਹ ਮੈਂ ਕਿਹਾ ਜੀ ਪੰਜ ਸੌ ਰੁਪਏ ਸਵਾਈ ਚੱਲਦੀ ਆ, ਆਪਾਂ ਨੇ ਇੱਕ ਸੌ ਪਝੱਤਰ ਦਾ ਸੂਟ ਸੀਤਾ ਸਿਲਾਇਆ ਦੇ ਦੇਣਾ ਆਪਣੀ ਭੈਣਾਂ ਨੂੰ।
ਹਾਂਜੀ। ਅੱਛਾ ਜੀ,
ਡਿਜ਼ਾਈਨ ਇੱਕ ਤੋਂ ਇੱਕ, ਕੋਈ ਐ ਨਹੀਂ ਕੋਈ ਦਸ ਸੂਟ ਰੱਖ ਕੇ ਵੀਡੀਓ ਪਾਤੀ, ਹਜ਼ਾਰਾਂ ਸੂਟ ਲੱਗੇ ਪੈਂਦੇ। ਕੋਈ ਕੁਆਂਟੀਟੀ ਚੈੱਕ ਕਰਾਓ ਜਿੰਨੇ ਮਰਜ਼ੀ।
ਜਿੰਨੇ ਮਰਜ਼ੀ ਲੈ ਜਾਓ,
ਮੈਂ ਕਿਹਾ ਧੀਮਾਨ ਜੀ ਭਾਵੇਂ ਟਰੱਕ ਭਰ ਕੇ ਲੈ ਜਾਓ, ਸਿਰਫ ਇੱਕ ਸੌ ਪਝੱਤਰ ਰੁਪਏ ਦਾ ਸੂਟ।
ਖਤਮ ਨਹੀਂ ਹੋਣੇ।
ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਆ ਲਓ ਪਿਓਰ ਕਾਟਨ ਦਾ ਸੂਟ ਆ ਲਓ। ਕਹਿੰਦੇ ਮਾਰਕੀਟ ਵਿਕਦਾ ਜੀ ਪੰਜ ਸੌ, ਚਾਰ ਸੌ, ਸਾਢੇ ਚਾਰ ਸੌ।
ਹਾਂਜੀ।
ਆ ਚੈੱਕ ਕਰਾਓ ਜੀ, ਪੂਰਾ ਦੇਣਾ ਸੂਟ ਪੰਜ ਮੀਟਰ ਮੀਟਰ ਮਾਰ ਕੇ ਜੀ। ਆ ਕਰਾਓ ਚੈੱਕ ਜੀ, ਧੀਮਾਨ ਜੀ, ਇਹ ਦੇਣੇ ਆ ਸਾਢੇ ਚਾਰ ਸੌ ਦੇ ਦੋ, ਸਾਢੇ ਚਾਰ ਸੌ ਦੇ ਦੋ ਪਿਓਰ ਕਾਟਨ ਦਾ ਸੂਟ ਵੀ ਸਿਰਫ ਦੋ ਸੌ ਪੱਚੀ ਰੁਪਏ ਦੀ ਰੇਂਜ ਚ।
ਹਾਂਜੀ, ਸਾਢੇ ਚਾਰ ਸੌ ਦੇ ਦੋ। ਇਹ ਤਾਂ ਮਾਰਕੀਟ ਰੇਟ ਤਾਂ ਜ਼ਿਆਦਾ ਇਹਦਾ।
ਮੈਂ ਕਿਹਾ ਜੀ ਆਪਾਂ ਨੇ ਦੋ ਸੌ ਪੱਚੀ ਦਾ ਦੇਣਾ ਜੀ। ਆ ਲਓ ਕਲਰ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ।
ਇਹ ਤਾਂ ਬੜਾ ਫਾਇਦਾ ਕਰਨ ਲੱਗੇ ਹੋਏ ਭੈਣਾਂ ਦਾ।
ਉਹ ਮੈਂ ਕਿਹਾ ਜੀ ਭੈਣਾਂ ਦਾ ਫਾਇਦਾ ਕਰਨਾ, ਰੱਖੜੀਆਂ ਤਿਆਰ ਸ਼ੁਰੂ ਹੋ ਗਿਆ ਜੀ। ਆ ਲਓ ਚੈੱਕ ਕਰੋ ਜੀ।
ਕਾਲਾ ਜੀ, ਕਿਤੇ ਘਾਟਾ ਤਾਂ ਨਹੀਂ ਪੈ ਰਿਹਾ?
ਉਹ ਮੈਂ ਕਿਹਾ ਧੀਮਾਨ ਜੀ ਘਾਟਾ ਨਹੀਂ ਪੈਂਦਾ, ਕਸਟਮਰਾਂ ਦੇ ਕਰਨੇ ਆ ਫਾਇਦੇ। ਜਿਹੜੀ ਲੁੱਟ ਹੋ ਰਹੀ ਨਾ ਲੋਕ ਵੀ ਸਾਢੇ ਤਿੰਨ ਸੌ ਵਾਲਾ ਸੂਟ ਬਾਜ਼ਾਰ ਵਿਕਦਾ, ਆਪਾਂ ਨੂੰ ਸਾਢੇ ਤਿੰਨ ਸੌ ਚ ਦੋ ਦੇਣੇ ਆ ਵੀ ਇੱਕ ਸੌ ਪਝੱਤਰ ਰੁਪਏ ਦਾ ਸੂਟ।
ਹਾਂਜੀ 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 ਵਾਹ ਜੀ ਵਾਹ, ਯਾਨੀ ਕਮਾਈ ਨਹੀਂ ਕਰਨੀ, ਫਾਇਦਾ ਕਰਨਾ।
ਬਹੁਤ ਵੈਰਾਈਟੀ ਹੈ ਜੀ, ਆਓ ਫਾਇਦੇ ਕਰਨੇ ਧੀਮਾਨ ਜੀ ਫਾਇਦੇ।
ਵਾਹ ਜੀ ਵਾਹ।
ਆ ਲਓ, ਉਸ ਤੋਂ ਬਾਅਦ ਆ ਗਈ ਡਿਜ਼ਾਈਨ ਕੀ ਬੁਟੀਕਾਂ ਵਾਲੀ। ਆ ਲਓ ਜਿਹੜੇ ਮਾਡਲ ਵਾਲੇ ਪੀਸ ਆ ਜੀ, ਚੈੱਕ ਕਰਾਓ ਜੀ।
ਹਾਂਜੀ,
ਆ ਲਓ, ਆ ਕਰੋ ਚੈੱਕ ਜੀ। ਇੰਸਟਾਗ੍ਰਾਮ ਤੇ ਕੋਈ ਮੰਗਦਾ ਬਾਰਾਂ ਸੌ, ਕੋਈ ਮੰਗਦਾ ਪੰਦਰਾਂ ਸੌ ਰੁਪਈਆ।
ਫੋਟੋ ਵਾਲੇ ਸੂਟ ਹੈ।
ਫੋਟੋ ਵਾਲੇ ਸੂਟ, ਕੱਪੜਾ ਰਹੇਗਾ ਜੀ ਪਿਓਰ ਮਸਲੀਨ। ਆ ਚੈੱਕ ਕਰਾਓ ਜੀ ਪਹਿਲਾਂ ਕਸਟਮਰ ਨੂੰ, ਪਿਓਰ ਮਸਲੀਨ, ਬਾਜੂ ਤੇ ਰਹਿਣਾ ਵਰਕ, ਦੁਪੱਟਾ ਮਿਲੇਗਾ ਜੀ ਨਾਲ ਪਿਓਰ ਮਸਲੀਨ ਦਾ, ਟੂ ਸਾਈਡ ਕੱਟ ਵਰਕ।
ਹਾਂਜੀ,
ਸਾਢੇ ਅੱਠ ਸੌ ਨੌ ਸੌ ਰੇਟ ਮਾਰਕੀਟ ਆ ਜੀ। ਚੈੱਕ ਕਰਾਓ ਜੀ ਫੋਟੋ ਵਾਲੇ ਪੀਸ।
ਹੁਣ ਤੁਸੀਂ ਕਿੰਨੇ ਦਾ? ਸੱਤ ਸੌ ਦਾ ਲਾ ਦੂੰਗੇ?
ਉਹ ਮੈਂ ਕਿਹਾ ਧੀਮਾਨ ਜੀ ਸਾਢੇ ਅੱਠ ਸੌ ਦੇ ਦੇਣੇ ਆ ਮੈਂ ਦੋ ਸੂਟ ਵੀ, ਮਤਲਬ ਚਾਰ ਸੌ ਪੱਚੀ ਰੁਪਏ ਦਾ ਸੂਟ ਬੁਟੀਕ ਵਾਲਾ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਆ ਚੈੱਕ ਕਰਾਓ ਜੀ, ਬਾਜੂ ਦੇ ਵਰਕ ਪਲੱਸ ਬਾਟਮ ਤੇ ਵਰਕ, ਸੇਮ ਮਾਡਲ ਵਾਲੇ ਪੀਸ, ਦੁਪੱਟੇ ਮਿਲਨੇ ਆ ਪਿਓਰ ਮਸਲੀਨ ਦੇ ਢਾਈ ਢਾਈ ਮੀਟਰ ਕੱਟ ਦੇ ਕੰਟਰਾਸਟ ਦੁਪੱਟੇ, ਨਾਲੇ ਡਿਜ਼ਾਈਨ ਕੋਈ ਇੱਕ ਨਹੀਂ ਧੀਮਾਨ ਜੀ, ਹਜ਼ਾਰਾਂ ਡਿਜ਼ਾਈਨ, ਸੇਮ ਮਾਡਲ ਵਾਲਾ ਪੀਸ।
ਕੰਟਰਾਸਟ
ਚੈੱਕ ਕਰਾਓ ਜੀ। ਆ ਲਓ ਪੂਰਾ ਫਰੰਟ ਆ ਗਿਆ ਜੀ, ਸਾਰਾ ਨੈਕ ਤੇ ਵਰਕ ਆ ਗਿਆ, ਘੇਰੇ ਤੇ ਵਰਕ ਦੇਖੋ ਜੀ ਕਿੰਨਾ ਸਫਾਈ ਵਾਲਾ।
ਇਹਦਾ। ਹਾਂਜੀ
ਉਸ ਤੋਂ ਬਾਅਦ ਚੈੱਕ ਕਰਾਓ ਜੀ ਬਾਜੂ ਇਹਦੇ ਕਿੰਨੇ ਹੈਵੀ ਆ। ਦੁਪੱਟਾ ਚੈੱਕ ਕਰਾਓ ਜੀ, ਪਿਓਰ ਮਸਲੀਨ ਦਾ ਦੁਪੱਟਾ, ਖਾਲੀ ਦੁਪੱਟਾ ਹੀ ਧੀਮਾਨ ਜੀ ਢਾਈ ਸੌ ਦਾ ਵਿਕਦਾ ਬਾਜ਼ਾਰ ਦੇ ਵਿੱਚ।
ਹਾਂਜੀ ਹਾਂਜੀ, ਵਿਕਦਾ ਜੀ ਵਿਕਦਾ।
ਆਪਾਂ ਨੇ ਪੂਰਾ ਸੂਟ ਪੂਰਾ ਸੂਟ ਲਾ ਕੇ ਦੇ ਦੇਣਾ ਚਾਰ ਸੌ ਪੱਚੀ ਰੁਪਏ ਦਾ।
ਅੱਛਾ ਜੀ।
ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਜੀ। ਆ ਲਓ,
ਹਾਂਜੀ, ਇਹਦੇ ਚ ਕੁਆਂਟੀਟੀ ਹੈਗੀ ਆ।
ਉਹ ਮੈਂ ਕਿਹਾ ਜੀ ਗਰਿਆਂ ਦੇ ਗਰੇ ਲੱਗੇ ਪਏ, ਹਜ਼ਾਰਾਂ ਪੀਸ ਪਏ। ਡਿਜ਼ਾਈਨ ਚੈੱਕ ਕਰਾਓ ਜੀ ਕਸਟਮਰ ਨੂੰ।
ਹਾਂਜੀ
ਕੋਈ ਫਾਇਦਾ ਕਰਨਾ ਤਾਂ ਦਿਲ ਤੇ ਕਰਨਾ, ਕੋਈ ਗੱਲਾਂ ਨਾਲ ਨਹੀਂ ਫਾਇਦਾ ਕਰਨਾ।
ਹਾਂਜੀ ਹਾਂ,
ਆ ਲਓ ਦੁਪੱਟੇ ਵੀ ਕੰਟਰਾਸਟ ਚੈੱਕ ਕਰੀ ਚਲੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ
ਨਹੀਂ ਇਹ ਤਾਂ ਗੱਲ ਮੰਨਦੇ ਆ ਜੀ, ਗੱਲਾਂ ਨਹੀਂ ਹੈਗੀਆਂ ਤੁਹਾਡੀਆਂ, ਤੁਹਾਡੇ ਕੋਲ ਕੁਆਲਿਟੀ ਕੁਆਂਟੀਟੀ ਹੈਗੀ ਹੈ।
ਆ। ਚੈੱਕ ਕਰੋ ਜੀ ਡਿਜ਼ਾਈਨ। ਆ ਲਓ
ਤਾਂ ਬੱਲੇ ਬੱਲੇ ਹੀ ਕਰਾਈ ਪਈ ਆ ਜੀ।
ਆ ਪੂਰਾ ਫਰੰਟ ਜਾਲ ਜੀ, ਬਾਜੂ ਚੈੱਕ ਕਰਾਓ ਜੀ ਕਿੰਨੇ ਸ਼ਾਨਦਾਰ ਬਣੇ ਪਏ ਆ। ਦੁਪੱਟੇ ਪਿਓਰ ਮਸਲੀਨ ਦੇ, ਖਾਲੀ ਸੂਟ ਹੈ ਧੀਮਾਨ ਜੀ ਸੌ ਰੁਪਏ ਮੀਟਰ ਵਿਕਦਾ ਕੱਪੜਾ ਫੈਬਰਿਕ।
ਹਾਂਜੀ,
ਆਪਾਂ ਨੇ ਸਾਢੇ ਅੱਠ ਸੌ ਦੇ ਲਾ ਕੇ ਦੇ ਦੇਣੇ ਦੋ ਸੂਟ ਵੀ, ਮਤਲਬ ਸਿੰਗਲ ਸੂਟ ਪੈਣਾ ਮੇਰੀ ਭੈਣਾਂ ਨੂੰ ਚਾਰ ਸੌ ਪੱਚੀ ਰੁਪਏ ਦਾ।
ਪੱਚੀ ਰੁਪਏ ਦਾ।
ਕੰਟਰਾਸਟ ਮਿਲਨੇ ਆ ਦੁਪੱਟੇ, ਕਲਰ ਚਾਰਟ ਚੈੱਕ ਕਰੋ ਜੀ ਡਿਜ਼ਾਈਨ। ਆ ਲਓ ਕੁਆਂਟੀਟੀ ਚੈੱਕ ਕਰੋ ਜੀ, ਲਓ ਕਿੰਨੀ ਕੁਆਂਟੀਟੀ ਪਈ ਹੈ ਧੀਮਾਨ ਜੀ, ਆ ਚੈੱਕ ਕਰੋ ਜੀ। ਲਓ ਆ ਲਓ, ਕੋਈ ਐ ਨਹੀਂ ਕੋਈ ਦਸ ਸੂਟ ਰੱਖ ਕੇ ਵੀਡੀਓ ਪਾ ਦੀ, ਭਾਵੇਂ ਤੁਸੀਂ ਹਜ਼ਾਰਾਂ ਪੀਸ ਲੈ ਜਾਓ, ਰੇਟ ਮੈਂ ਇੱਕੋ ਲਾ ਕੇ ਦੇਣਾ ਜੀ, ਸਿਰਫ ਚਾਰ ਸੌ ਪੱਚੀ ਰੁਪਏ ਦਾ ਸੂਟ, ਪਿਓਰ ਮਸਲੀਨ, ਸਾਰੇ ਮਾਡਲ ਵਾਲੇ ਪੀਸ। ਆ ਚੈੱਕ ਕਰਾਓ ਜੀ। ਆ ਲਓ ਸਾਰੇ ਨਵੇਂ ਡਿਜ਼ਾਈਨ ਆ, ਫਰੈਸ਼ ਮਾਲ ਆ, ਰਾਤੀ ਫੈਕਟਰੀ ਤੇ ਬਣ ਕੇ ਆਇਆ ਜੀ। ਇਹ ਚੈੱਕ ਕਰਾਓ ਜੀ। ਆ ਲਓ
ਇਹ ਨਵਾਂ ਸਟਾਕ ਆਇਆ ਜਿਹੜਾ।
ਸਾਰਾ ਨਵਾਂ ਸਟਾਕ ਆ ਜੀ, ਬਾਜੂ ਰਹਿਣਾ ਪੂਰੇ ਹੈਵੀ। ਰੇਟ ਦਾ ਧਮਾਕਾ, ਕਹਿੰਦੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀ ਕਸਟਮਰਾਂ ਦੇ ਫਾਇਦੇ ਹੋ ਜਾਣ। ਸਿਰਫ ਚਾਰ ਸੌ ਪੱਚੀ ਰੁਪਏ ਦਾ ਸੂਟ ਜੀ। ਆ ਲਓ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨ ਮਿਲਣਾ ਧੀਮਾਨ ਜੀ ਇੱਕ ਤੋਂ ਇੱਕ। ਪੂਰਾ ਫਰੰਟ ਨੈਕ ਤੇ ਵਰਕ।
ਵਾਹ ਜੀ ਵਾਹ।
ਆ ਲਓ, ਬਾਜੂ ਰਹਿਣਾ ਇੱਕ ਦੇ ਵਰਕ, ਜਿਹਦੇ ਬਾਜੂ ਦੇ ਆ ਬਾਜੂ ਆ, ਬਾਟਮ ਤੇ ਆ ਬਾਟਮ, ਸਾਰੇ ਰਹਿਣੇ ਇਸ ਤਰ੍ਹਾਂ ਹੀ। ਸਿਰਫ ਚਾਰ ਸੌ ਪੱਚੀ ਰੁਪਏ ਦਾ। ਆ ਲਓ, ਭਾਵੇਂ ਤੁਸੀਂ ਬਲੈਕ ਪੀਸ ਲੈ ਲਓ। ਆ ਲਓ, ਸੋਲੋ ਪੀਸ ਬਲੈਕ, ਇਹ ਵੀ ਇਸ ਰੇਟ 'ਚ ਪੈਣਾ ਜੀ। ਆ ਚੈੱਕ ਕਰੋ ਪੂਰਾ ਫਰੰਟ।
ਇਹਦੀ ਬਾਜੂ ਕੱਢਿਆ ਜੀ।
ਮੈਂ ਕਿਹਾ ਜੀ ਬਾਜੂ ਵੀ ਕੱਢੇ ਪਏ ਆ। ਆ ਚੈੱਕ ਕਰੋ, ਪੂਰੇ ਹੈਵੀ ਬਾਜੂ, ਰੇਟ ਸਿਰਫ ਚਾਰ ਸੌ ਪੱਚੀ।
ਹੈ ਵੀ ਬਾਜੂ।
ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ। ਆ ਲਓ, ਇਹ ਹੈਗਾ ਜੀ ਚਾਕਲੇਟ ਬੇਸ। ਆ ਲਓ ਜੀ, ਸੇਮ ਫੋਟੋ ਵਾਲੀ ਡਿਜ਼ਾਈਨਿੰਗ, ਬਾਟਮ ਤੇ ਰਹੇਗਾ ਵਰਕ। ਆ ਲਓ ਜੀ, ਇਹ ਸੂਟ ਵਿਕਦਾ ਜੀ ਮਾਰਕੀਟ ਬਾਰਾਂ ਸੌ ਤੇਰਾਂ ਸੌ ਰੁਪਏ ਦਾ। ਚੈੱਕ ਕਰੋ ਜੀ, ਆ ਲਓ, ਪਿਓਰ ਕਾਟਨ ਵੀਰ ਜੀ।
ਪਿਓਰ ਕਾਟਨ ਹੈ ਜੀ, ਚਾਕਲੇਟ ਸਲਵਾਰ ਤੇ ਵਰਕ ਆ ਭਾਜੀ।
ਆ ਲਓ ਵੀਰ ਜੀ, ਇੱਕ ਹਜ਼ਾਰ ਪੰਜਾਹ, ਗਿਆਰਾਂ ਸੌ ਵਿਕਦਾ ਹੈ।
ਮੈਂ ਮਿਲਦਾ ਹੀ ਮਿਲਦਾ ਜੀ।
ਵੀਰ ਜੀ, ਗਿਆਰਾਂ ਸੌ ਦੇ ਲਾ ਕੇ ਦੇਣੇ ਆ, ਦੋ ਸੂਟ ਵੀ ਸਾਢੇ ਪੰਜ ਸੌ ਰੁਪਏ ਦਾ।
ਇੱਕ ਸੂਟ ਸਾਢੇ ਪੰਜ ਸੌ ਰੁਪਏ ਦਾ।
ਇੱਕ ਸੂਟ ਸਾਢੇ ਪੰਜ ਸੌ ਦਾ। ਧਿਆਨ ਨਾਲ ਰੇਟ ਸੁਣ ਚਲੋ, ਵੀਡੀਓ ਐਂਡ ਤੱਕ ਦੇਖਣੀ ਆ ਪੂਰੀ। ਆ ਲਓ, ਡਿਜ਼ਾਈਨ ਜਿਹੜਾ ਮਰਜੀ ਆ ਖੋਲ ਪੁੱਤਰ।
ਵਾਹ ਜੀ ਵਾਹ।
ਲਓ, ਆ ਲਓ, ਡਿਜ਼ਾਈਨ ਦੇਖੋ ਜੀ, ਡਬਲ ਹੈਡ ਦੇ ਕੰਮ, ਪਿਓਰ ਚਾਕਲੇਟ ਬੇਸ,
ਇਹ ਤਾਂ ਪਿਓਰ ਕਾਟਨ ਆ ਭਾਜੀ, chocolate ਨਹੀਂ, ਪਿਓਰ ਕਾਟਨ ਹੈ।
pure cotton ਆ। ਚੈੱਕ ਕਰਾਓ ਜੀ। ਆ ਲਓ, ਦੁਪੱਟੇ ਸਾਰੇ ਵਰਕ ਢਾਈ ਢਾਈ ਮੀਟਰ ਕੱਢਦੇ, ਕਲਰ ਮਿਲਣੇ ਏਦਾਂ ਦੇ ਸਰਦਾਰੀ ਕਲਰ, ਚਾਰ ਚਾਰ ਰੰਗ।
ਪਿਓਰ ਮੰਡਾਲ ਦੇ ਦੁਪੱਟੇ,
ਗਿਆਰਾਂ ਸੌ ਦੇ ਦੇ ਦੇਣੇ ਦੋ ਸੂਟ ਵੀ, ਮਤ ਵਾਲੀ ਸਿੰਗਲ ਸੂਟ ਮਿਲਣਾ ਜੀ ਸਾਢੇ ਪੰਜ ਸੌ ਦਾ।
ਇੰਗਲਿਸ਼ ਕਲਰ ਨੇ ਸਾਰੇ,
ਚੈੱਕ ਕਰੋ ਜੀ, ਕਿੰਨੀ ਡਿਜ਼ਾਈਨ ਆ, ਕਿੰਨੀ ਕੁਆਂਟੀਟੀ ਆ। ਲਓ, ਸਾਰਾ ਧਾਗੇ ਦਾ ਵਰਕ ਹੈ ਜੀ, ਨਾਲ ਲੈਸਾਂ ਦਾ ਕੰਮ। ਦੁਪੱਟਾ ਚੈੱਕ ਕਰਾਓ ਜੀ।
ਸਟਾਈਲਿਸ਼ ਆ। ਪਿਓਰ ਦੁਪੱਟਾ ਮੰਡਾਲ ਦਾ, ਸਾਰਾ ਵਰਕ ਹੋਇਆ ਇਹ ਦੁਪੱਟਾ ਭਾਜੀ। ਇਹ ਵੀ ਸਾਢੇ ਪੰਜ ਸੌ ਰੁਪਏ ਭਾਜੀ।
ਸਾਢੇ ਪੰਜ ਸੌ ਵੀਰ ਜੀ, ਸਾਢੇ ਪੰਜ ਸੌ। ਜੇ ਲੱਖੜੀਆਂ ਆ ਗਈਆਂ, ਕਰਨੇ ਆ ਫਾਇਦੇ ਵੱਡੇ ਵੱਡੇ।
ਭਾਜੀ ਬਾਕੀ ਬਾਜ਼ਾਰ ਦੇ ਵਿੱਚ ਨੌ ਸੌ ਹਜ਼ਾਰ ਰੁਪਏ ਮਿਲ ਰਿਹਾ ਜੀ।
ਉਹ ਵੀਰ ਜੀ, ਨੌ ਸੌ ਹਜ਼ਾਰ ਮਾਰਕੀਟ ਆ। ਦੇਖੋ ਸੇਮ ਮਾਡਲ ਵਾਲਾ ਪੀਸ, ਪਹਿਲਾਂ ਫੋਟੋ ਚੈੱਕ ਕਰਾਓ ਜੀ। ਆ ਲਓ, ਉਸ ਤੋਂ ਬਾਅਦ ਬਾਜੂ ਚੈੱਕ ਕਰਾਓ ਵੀਰ ਜੀ।
ਵਾਹ ਜੀ ਵਾਹ, ਕਿੰਨਾ ਪਿਆਰਾ ਪੀਸ ਆ।
ਆ ਲਓ, ਕਿੰਨੇ ਸ਼ਾਨਦਾਰ
ਇਹ ਤਾਂ ਬੁਟੀਕ ਵਾਲੇ ਘੱਟੋ ਘੱਟ ਪੰਦਰਾਂ ਸੋਲਾਂ ਸੌ ਵੇਚਦੇ ਹੋਣਗੇ ਜੀ।
ਵੀਰ ਜੀ। ਇਹ ਵੀ ਇੱਕੋ ਰੇਟ ਲਾ ਕੇ ਦੇਣਾ, ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ।
ਸਾਢੇ ਪੰਜ ਸੌ ਰੁਪਏ ਵਿੱਚ
ਆ ਚੈੱਕ ਕਰਾਓ ਜੀ, ਦੁਪੱਟੇ ਕਿੰਨੇ ਸੋਹਣੇ ਆ, ਡਬਲ ਸ਼ੇਡ ਦੁਪੱਟੇ। ਕਲਰ ਚੈੱਕ ਕਰਾਓ ਜੀ, ਕਿੰਨੇ ਸ਼ਾਨਦਾਰ ਆ।
ਪਿਓਰ ਮਸਲੀਨ ਦੇ ਦੁਪੱਟੇ
ਚਾਰ ਚਾਰ ਰੰਗਾਂ ਦੀ ਫੈਮਿਲੀ ਆ। ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਸਾਰੇ ਡਿਜ਼ਾਈਨ ਇੱਕੋ ਰੇਟ ਪੈਣੇ ਕੋਲ ਬੇਟੇ, ਸਾਰੇ ਡਿਜ਼ਾਈਨ ਇੱਕੋ ਰੇਟ। ਆ ਲਓ, ਭਾਵੇਂ ਤੁਸੀਂ ਆਹ ਲੈ ਲਓ। ਆ ਲਓ, ਇਹਦਾ ਪਫ ਵਾਲਾ ਡਿਜ਼ਾਈਨ ਜੀ। ਆ ਲਓ, ਇਹਦਾ ਰੇਟ ਹੈਗਾ ਜੀ ਮਾਰਕੀਟ, ਆ ਚੈੱਕ ਕਰਾਓ ਜੀ, ਪੰਦਰਾਂ ਸੌ ਰੁਪਏ ਸੂਟ ਦਾ ਰੇਟ ਜੀ। ਆ ਚੈੱਕ ਕਰਾਓ ਜੀ। ਆ ਲਓ, ਪਿਓਰ ਚਾਕਲੇਟ ਪਫ ਵਾਲਾ ਕੰਮ, ਪੰਦਰਾਂ ਸੌ ਵਾਲੀ ਡਿਜ਼ਾਈਨਿੰਗ, ਰੇਟ ਦਾ ਧਮਾਕਾ ਲਾ ਕੇ ਦੇਣਾ ਸਾਢੇ ਪੰਜ ਸੌ ਰੁਪਏ ਦਾ।
ਸਾਢੇ ਪੰਜ ਸੌ ਰੁਪਏ ਦੇ ਵਿੱਚ।
ਆ ਚੈੱਕ ਕਰੋ ਜੀ। ਆ ਲਓ,
ਰੱਖੜੀ ਦੇ ਭੈਣਾਂ ਦੇ ਫਾਇਦੇ ਹੀ ਕਰਨੇ ਆ ਭਾਜੀ।
ਫਾਇਦੇ ਹੀ ਫਾਇਦੇ ਕਰਨੇ ਜੀ। ਡਿਜ਼ਾਈਨ ਚੈੱਕ ਕਰੋ, ਚਲੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ।
ਸਲਵਾਰ ਤੇ ਵਰਕ ਆ ਗਿਆ ਜੀ, ਦੁਪੱਟੇ ਪਿਓਰ ਮਸਲੀਨ ਦੇ ਨੇ, ਸਾਰੇ ਸੀਕੁਐਂਸ ਦੁਪੱਟਾ ਲੱਗਿਆ ਹੈ।
ਢਾਈ ਢਾਈ ਮੀਟਰ ਰਹਿਣਗੇ ਦੁਪੱਟੇ ਜੀ।
ਆ ਕਰਾਓ ਜੀ ਚੈੱਕ। ਉਹਦੇ ਬਾਅਦ ਇਹਨੂੰ ਕਹਿੰਦੇ ਜੀ ਪਿਓਰ ਕਰੇਬ, ਨੈਚੁਰਲ ਕਰੇਬ ਆ, ਚੈੱਕ ਕਰਾਓ ਜੀ।
ਪਿਓਰ ਨੈਚੁਰਲ ਹੈ ਭਾਜੀ।
ਪਿਓਰ ਕਰੇਬ ਜੀ, ਕੱਪੜੇ ਦਾ ਮੁੱਲ ਹੈ ਜੀ ਕਿੱਲਾ ਬਾਰਾਂ ਸੌ ਰੁਪਏ ਆ ਬਗੈਰ ਕਢਾਈ ਤੇ।
ਪਲੇਨ ਹਾਂਜੀ ਮਿਲਦਾ ਜੀ ਬਾਰਾਂ ਸੌ ਤੇਰਾਂ ਸੌ ਰੁਪਏ ਦਾ।
ਆ ਲਓ ਜੀ, ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਪੂਰਾ ਫਰੰਟ ਹੈਵੀ।
ਸਾਰਾ ਹੈਂਡ ਵਰਕ ਆ ਭਾਜੀ।
ਦੁਪੱਟਾ ਮਿਲਣਾ ਵੀਰ ਜੀ ਨਾਲ ਪਿਓਰ ਚਨੌਨ ਦਾ।
ਪਿਓਰ ਚਨੌਨ ਭਾਜੀ।
ਆ ਚੈੱਕ ਕਰਾਓ ਜੀ
ਵਾਹ ਜੀ ਵਾਹ, ਪਿਓਰ ਚਨੌਨ ਦੁਪੱਟਾ ਭਾਜੀ ਅੱਠ ਸੌ ਨੌ ਸੌ ਰੁਪਏ ਦਾ ਆਉਂਦਾ ਜੀ।
ਕਲਰ। ਉਹ ਵੀਰ ਜੀ ਚੈੱਕ ਕਰਾਓ ਜੀ, ਆ ਲਓ ਖਾਲੀ ਕੱਪੜਾ ਬਾਰਾਂ ਸੌ ਰੁਪਏ ਦਾ, ਡਿਜ਼ਾਈਨ ਮਿਲਣੇ ਆ ਹਜ਼ਾਰਾਂ। ਚੈੱਕ ਕਰੋ ਪਹਿਲਾਂ ਜੀ ਕੁਆਂਟੀਟੀ ਸਿਰੇ ਤੱਕ ਲੱਖ, ਮੈਂ ਕਿਹਾ ਸਿਰੇ ਤੱਕ ਲੱਖ ਦੀ ਤਿਆਰੀ ਕਰਤੀ ਜੀ।
ਸਾਰੇ ਡਿਜ਼ਾਈਨ ਨਵੇਂ ਨੇ ਭਾਜੀ।
ਆ ਲਓ, ਆ ਖੋਲੋ ਫੋਟੋ ਵਾਲਾ ਪੀਸ ਬੇਟੇ,
ਕੁਆਂਟੀਟੀ ਬਹੁਤ ਆ ਭਾਜੀ ਆਪਣੇ ਕੋਲ ਤਾਂ।
ਆ ਚੈੱਕ ਕਰਾਓ ਜੀ। ਆ ਲਓ ਡਿਜ਼ਾਈਨ ਮਿਲਣੇ ਆ ਸੁਪਰ ਪਾਸ, ਇੱਕ ਤੋਂ ਇੱਕ ਡਿਜ਼ਾਈਨ ਜੀ। ਸਾਰੇ ਬੁਟੀਕਾਂ ਵਾਲੇ ਪੀਸ। ਮਾਰਕੀਟ ਰੇਟ ਹੈਗਾ ਜੀ ਪੱਚੀ ਸੌ ਰੁਪਏ ਸੂਟ ਦਾ,
ਭਾਜੀ ਤੁਸੀਂ ਕਿੰਨਾ ਦੇ ਰਹੇ ਹੋ? ਦੋ ਹਜ਼ਾਰ ਦੇ ਰਹੇ ਹੋ, ਅਠਾਰਾਂ ਸੌ ਦੇ ਰਹੇ ਹੋ?
ਮਾਰਕੀਟ ਪੱਚੀ ਸੌ। ਰੇਟ ਧਿਆਨ ਨਾਲ ਸੁਣ ਲਿਓ, ਪੱਚੀ ਸੌ ਦੇ ਲੱਗ ਦੇਣੇ ਆ ਪਿਓਰ ਕਰੇਬ ਦੇ ਦੋ ਸੂਟ ਵੀ ਸਾਢੇ ਬਾਰਾਂ ਸੌ ਸਿੰਗਲ ਸੂਟ। ਜੇ ਪਿਓਰ ਕਰੇਬ ਨਾ ਹੋਈ ਤਾਂ ਪੰਜ ਲੱਖ ਰੁਪਇਆ ਇਨਾਮ ਆ।
ਇਹ ਤਾਂ ਪਲੇਨ ਦਾ ਸੂਟ ਰੇਟ ਰਸਤਾ ਭਾਜੀ,
ਉਹ ਮੈਂ ਕਿਹਾ ਕਢਾਈ ਕੀਤਾ ਕਰਾਇਆ ਦੇਣਾ ਜੀ ਸਾਢੇ ਬਾਰਾਂ ਸੌ ਦਾ ਸੂਟ ਵਿੱਚੇ ਜੀ, ਸਭ ਕੁਝ ਵਿੱਚੇ, ਕੋਈ ਐ ਨਹੀਂ।
ਕਢਾਈ ਸਾਰਾ ਕੁਝ ਫ੍ਰੀ।
ਕਲਰ ਦੇਖੋ ਜੀ ਇਹਦੇ, ਆ ਲਓ ਕਿੰਨੇ ਪੰਜ ਪੰਜ ਰੰਗਾਂ ਦਾ ਕਲਰ ਚਾਰਟ ਹੈ ਵੀ ਕੋਈ ਐ ਨਹੀਂ, ਕੁਆਂਟੀਟੀ ਦੀ ਕੋਈ ਕਮੀ ਨਹੀਂ, ਫੁੱਲ ਬੜਾ ਫੁੱਲ ਕੁਆਂਟੀਟੀ ਲਿਆਂਦੀ ਪਈ ਆ।
ਕਲਰ ਬਹੁਤ ਪਿਆਰੇ ਪਿਆਰੇ ਨੇ ਜੀ।
ਇੱਕੋ ਆਈਟਮ ਦੇ ਵਿੱਚ ਹਜ਼ਾਰਾਂ ਡਿਜ਼ਾਈਨ ਦਊਂਗਾ ਤੁਹਾਨੂੰ, ਹਜ਼ਾਰਾਂ ਡਿਜ਼ਾਈਨ ਆ। ਸੇਮ ਚੈੱਕ ਕਰਾਓ ਉਹਦਾ ਮਾਡਲ ਵਾਲਾ ਪੀਸ, ਪਿਓਰ ਨੈਚੁਰਲ ਕਰੇਬ ਨਾ ਹੋਈ, ਮੈਂ ਬਾਰ-ਬਾਰ ਕਹਿੰਦਾ ਪੰਜ ਲੱਖ ਰੁਪਏ ਇਨਾਮ ਦਵਾਂਗਾ।
ਇਨਾਮ ਦਵਾਂ ਜੀ ਪੰਜ ਲੱਖ ਰੁਪਈਆ ਜਿੰਨਾ ਹੋਵੇ ਪਿਓਰ ਨੈਚੁਰਲ।
ਆ ਲਓ, ਆ ਲਓ ਸੇਮ ਬੁਟੀਕਾਂ ਵਾਲੇ ਡਿਜ਼ਾਈਨ ਚੈੱਕ ਕਰਾਓ ਜੀ, ਬਾਜੂ ਕਿੰਨੇ ਸ਼ਾਨਦਾਰ ਬਣੇ ਪਏ ਇਹਦੇ। ਆ ਲਓ ਵੀਰ ਜੀ, ਮਾਰਕੀਟ ਪੱਚੀ ਸੌ ਦਾ ਇੱਕ ਮਿਲਦਾ ਹੈ, ਇੱਕ ਨਾ ਇੱਕ ਫ੍ਰੀ ਕਰਤਾ ਜੀ, ਇੱਕ ਨਾ ਇੱਕ ਫ੍ਰੀ ਵੀ ਸਾਢੇ ਬਾਰਾਂ ਸੌ ਰੁਪਏ ਦੀ ਰੇਂਜ 'ਚ।
ਬਾਜ਼ੂ ਤੇ ਹੀ ਵਰਕ ਆ ਗਿਆ। ਮਿਲਦਾ ਹੀ ਮਿਲਦਾ, ਮੈਂ ਤਾਂ ਇਹ ਤਾਂ ਪਲੇਨ ਦੇ ਭਾਅ ਦੇ ਰਹੇ ਭਾਈ ਤੁਸੀਂ ਸੂਟ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਡਿਜ਼ਾਈਨ ਚੈੱਕ ਕਰਾਓ ਜੀ ਕਿੰਨੀ ਕੁਆਂਟੀਟੀ ਆ। ਕੁਆਂਟੀਟੀ ਕਿਲੋ ਕੋਈ ਕਮੀ ਨਹੀਂ ਹੈਗੀ, ਫੁੱਲ ਬੜਾ ਫੁੱਲ ਆਇਆ ਪਿਆ ਸਟਾਕ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਇੱਕ ਤੋਂ ਇੱਕ ਡਿਜ਼ਾਈਨ ਪਿਆ ਸਾਰੇ। ਆ ਲਓ ਸਾਢੇ ਬਾਰਾਂ ਸੌ ਰੁਪਏ ਦਾ ਪੀਸ ਪੈਣਾ ਜੀ ਸਾਢੇ।
ਭਾਜੀ ਆ ਵੀ ਸਾਢੇ ਬਾਰਾਂ ਸੌ ਰੁਪਏ ਦਾ।
ਮੈਂ ਕਿਹਾ ਕੋਈ ਨਹੀਂ ਐ ਨਹੀਂ ਦੇਖਣਾ ਵੀ ਕਿਸੇ ਦਾ ਫਰੰਟ ਭਾਰੀ ਆ, ਕੰਮ ਭਾਰੀ ਆ।
ਓਏ ਹੋਏ, ਕਿੰਨਾ ਸੋਹਣਾ ਪੀਸ ਆ।
ਜੇ ਪਿਓਰ ਕਰੇਬ ਕਿਹਾ, ਪਿਓਰ ਕਰੇਬ ਪੱਚੀ ਸੌ ਵਾਲਾ ਸੂਟ ਇੱਕ ਨਾ ਇੱਕ ਫ੍ਰੀ ਕਰਤਾ ਜੀ। ਆ ਲਓ ਪਿਓਰ ਪਿਓਰ ਚਨੌਨ ਦੇ ਦੁਪੱਟੇ ਆ, ਕਮਲ ਦੇ ਦੁਪੱਟੇ ਲੱਗੇ ਪਿਓਰ ਚਨੌਨ ਦੇ।
ਸਾਢੇ ਬਾਰਾਂ ਸੌ ਰੁਪਏ ਦਾ ਇੱਕ ਸੂਟ,
ਆ ਲਓ ਉਸ ਤੋਂ ਬਾਅਦ ਆ ਗਈ ਡਿਜ਼ਾਈਨਿੰਗ ਜੀ। ਆ ਲਓ ਇਹ ਆ ਗਏ ਬੁਟੀਕਾਂ ਵਾਲੇ ਪੀਸ ਜੀ। ਆ ਲਓ ਮੋਡਰਨ ਵਾਲੇ ਆ, ਚੈੱਕ ਕਰੋ, ਖੋਲ ਪੀਸ ਬੇਟੇ
ਪਿਓਰ ਔਰਗੈਂਜ਼ਾ ਦਾ, ਗਲਾਸ ਔਰਗੈਂਜ਼ਾ ਦੇ ਜੀ।
ਚੈੱਕ ਕਰਾਓ ਜੀ। ਗਲਾਸ ਔਰਗੰਜਾ ਤਿੰਨ ਤਿੰਨ ਹਜ਼ਾਰ ਦਾ ਸੂਟ ਮਾਰਕੀਟ ਵਿਕਦਾ ਜੀ। ਪਿਓਰ ਦੀ ਰਹਿਣੀ ਨਾਲ ਬਾਟਮ ਤਿੰਨ ਮੀਟਰ, ਦੁਪੱਟੇ ਲਵਾਇਆ ਬੜੇ ਫੈਂਸੀ। ਡਿਜ਼ਾਈਨ ਦੇਖੋ, ਭਾਵੇਂ ਲੈ ਲਓ ਜੀ ਪਫ ਵਾਲੇ ਡਿਜ਼ਾਈਨ। ਆ ਲਓ ਇੱਕੋ ਰੇਟ ਲਾ ਕੇ ਦੇਣਾ ਮੈਂ ਸਾਰੇ ਫਾਇਦੇ ਨਾਲ। ਆ ਲਓ
ਕਿੰਨਾ? ਪੱਚੀ ਸੌ ਦਾ ਦੇ ਦੂੰਗੇ?
ਮੈਂ ਕਿਹਾ ਜੀ ਪੱਚੀ ਸੌ ਤਿੰਨ ਹਜ਼ਾਰ ਰੇਟ ਮਾਰਕੀਟ ਤੋਂ। ਹਾਂਜੀ ਆਪਾਂ ਨੇ ਸੂਟ ਲਾ ਕੇ ਦੇਣਾ ਨੌ ਸੌ ਨੜਿਨਵੇਂ ਰੁਪਏ ਦਾ,
ਹਾਂਜੀ।
ਇੱਕ ਹਜ਼ਾਰ ਰੁਪਏ ਜੀ।
ਇੱਕ ਹਜ਼ਾਰ ਰੁਪਏ ਦਾ ਸੂਟ ਮੈਂ ਕਿਹਾ ਕਦੇ ਨਹੀਂ ਮਿਲਣਾ ਹੈਗਾ ਜੀ, ਪੂਰੀ ਗਾਰੰਟੀ ਹੈ ਮੇਰੀ। ਕੋਈ ਐ ਨਹੀਂ ਡਿਜ਼ਾਈਨ ਤੁਹਾਰੀ ਚੈੱਕ ਕਰਾ ਦਿਓ ਪਹਿਲਾਂ।
ਵਾਹ ਜੀ ਵਾਹ,
ਤਿੰਨ ਹਜ਼ਾਰ ਸੂਟ ਪਿਆ ਇੱਧਰ, ਗਰਿਆਂ ਦੇ ਗਰੇ ਲੱਗੇ ਪਏ ਆ, ਇਹ ਸਾਰੇ ਫਾਇਦੇ ਕਰਨੇ ਕਸਟਮਰਾਂ ਦੇ। ਆ ਲਓ, ਆ ਲਓ ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰਾਓ ਜੀ।
ਆ ਚੈੱਕ ਕਰਾਓ ਜੀ।
ਆ ਲਓ
ਭਾਈ ਇਹ ਸਾਰੇ ਨੌ ਸੌ ਨੜਿਨਵੇਂ ਰੁਪਏ ਦੇ ਜੀ।
ਸਾਰੇ ਨੌ ਸੌ ਨੜਿਨਵੇਂ ਚੈੱਕ ਕਰੋ ਜੀ, ਸਾਰਾ ਪਫ ਦਾ ਕੰਮ ਆ। ਲਓ ਬਾਟਮ ਤੇ ਵੀ ਪਫ ਦਾ ਕੰਮ ਆ ਜੀ, ਹਜ਼ਾਰ ਰੁਪਏ ਦਾ ਜੋ ਵਰਕ ਆ। ਦੁਪੱਟਾ ਵੀ ਲਵਾਇਆ ਨਾਲ ਵਿਸਕੋਸ ਔਰਗੰਜੇ ਦਾ।
ਆ ਆ ਫੋਟੋ ਵੀ ਹਜ਼ਾਰ ਰੁਪਏ ਦਾ ਜੀ, ਨੌ ਸੌ ਨੜਿੰਨਵੇਂ ਰੁਪਏ ਦਾ।
ਰੇ ਇਹ ਵੀ ਇਹ ਵੀ ਇੱਕੋ ਰੇਟ ਜੀ, ਹਜ਼ਾਰ ਰੁਪਏ ਦੀ ਰੇਂਜ ਚ ਪਿਓਰ ਦੀ ਬਾਟਮ, ਬਾਟਮ ਤੇ ਕਰਾਤਾ ਵਰਕ। ਆ ਚੈੱਕ ਕਰਾਓ ਜੀ, ਪੂਰਾ ਫਰੰਟ ਹੈ ਵੀ, ਬਾਜੂ ਹੈ ਵੀ। ਦੁਪੱਟੇ ਚੈੱਕ ਕਰਾਓ ਜੀ, ਕਿੰਨੇ ਸੋਹਣੇ ਕੰਟਰਾਸਟ। ਪੱਚੀ ਸੌ ਵਾਲੀ ਡਿਜ਼ਾਈਨਿੰਗ, ਲੱਖ ਦੀਆਂ ਧਮਾਕੇਦਾਰ ਆਫਰ ਲੱਗ ਗਈ ਸਿਰਫ ਨੌ ਸੌ ਨੜਿੰਨਵੇਂ ਰੁਪਏ। ਵੀ ਇੱਕ ਹਜ਼ਾਰ ਚ ਕਦੇ ਇਹ ਜਿਹੇ ਪੀਸ ਨਹੀਂ ਮਿਲਣੇ ਹੈਗੇ। ਆ ਚੈੱਕ ਕਰਾਓ ਜੀ ਅਗਲੀ ਡਿਜ਼ਾਈਨਿੰਗ। ਲਓ, ਜਿਹੜਾ ਮੈਂ ਕਿਹਾ ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਜੀ, ਨੌ ਸੌ ਨੜਿੰਨਵੇਂ ਰੁਪਏ, ਨਾਲੇ ਕੁਆਂਟੀਟੀ ਫੁੱਲ ਆ, ਲੱਖ ਦੀ ਧਮਾਕੇਦਾਰ ਆਫਰ ਆ।
ਜਿਹੜਾ ਮਰਜ਼ੀ ਲੈ ਲਓ ਭਾਜੀ, ਨੌ ਸੌ ਨੜਿੰਨਵੇਂ ਰੁਪਏ ਦਾ।
ਆ ਚੈੱਕ ਕਰਾਓ ਜੀ, ਪਿਓਰ ਦੀ ਬਾਟਮ, ਬੁਟੀਕ ਵਾਲਾ ਪੀਸ ਆ ਜੀ, ਪੱਚੀ ਸੌ ਤਿੰਨ ਹਜ਼ਾਰ ਵਾਲਾ ਪੀਸ ਆ।
ਹੈਗਾ ਜੀ, ਹੈਗਾ ਭਾਜੀ, ਪੱਚੀ ਸੌ ਹੈਗਾ ਜੀ।
ਆ ਚੈੱਕ ਕਰਾਓ ਜੀ, ਆ ਲਓ ਕੰਮ ਦੇਖੋ ਜੀ ਕਿੰਨਾ ਸੋਹਣਾ ਹੋਇਆ ਹੋਇਆ ਵਰਕ।
ਵਾਓ, ਕਿੰਨਾ ਸੋਹਣਾ ਪੀਸ ਹੈ ਜੀ।
ਆ ਚੈੱਕ ਕਰਾਓ ਜੀ। ਉਸ ਤੋਂ ਬਾਅਦ ਦੁਪੱਟਾ, ਦੁਪੱਟਿਆਂ 'ਚ ਵੀ ਜਾਨ ਪੂਰੀ ਪਾਈ ਪਈ ਹੈ ਜੀ। ਕਿੰਨੇ ਦਾ ਦੇਣਾ? ਇਹ ਵੀ ਨੌ ਸੌ ਨੜਿੰਨਵੇਂ। ਉਸ ਤੋਂ ਬਾਅਦ ਆ ਚੈੱਕ ਕਰਾਓ ਜੀ, ਆ ਲਓ ਯੈਲੋ ਪੀਸ ਦੇਖੋ ਜੀ, ਕਿੰਨਾ ਸੋਹਣਾ ਵਰਕ ਹੋਇਆ ਪਿਆ। ਦੇਖੋ ਮੋਰਾਂ ਦਾ work, totally hand work. Bottom check ਕਰਾਓ ਜੀ, ਬਾਟਮ ਤੇ ਵੀ ਵਰਕ ਕੀਤਾ ਪਿਆ। ਦੁਪੱਟਾ ਦੇਖੋ, ਸਾਰਾ ਪਫ ਦਾ ਕੰਮ ਹੋਇਆ ਪਿਆ। ਇਹ ਵੀ ਨੌ ਸੌ ਨੜਿੰਨਵੇਂ ਰੁਪਏ। ਆ ਲਓ ਜੀ, ਆਪ ਹੀ ਚੈੱਕ ਕਰੋ ਜੀ, ਸੇਮ ਮਾਡਲ ਵਾਲਾ, ਬਾਟਮ ਤੇ ਵਰਕ, ਫਰੰਟ ਚੈੱਕ ਕਰਾਓ ਜੀ। ਆ ਲਓ, ਪੱਚੀ ਪੱਚੀ ਸੌ, ਤਿੰਨ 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 ਹਜ਼ਾਰ ਵਾਲੀ ਡਿਜ਼ਾਈਨਿੰਗ ਹੈ ਜੀ। ਆ ਲਓ, ਇਹ ਵੀ ਕੀ ਰੇਟ ਲਾ ਕੇ ਦੇਣਾ ਜੀ? ਨੌ ਸੌ ਨੜਿੰਨਵੇਂ ਰੁਪਏ। ਆ ਦੇਖੋ ਜੀ ਕਿੰਨੇ ਗਰੇ ਲੱਗੇ ਪਏ ਆ, ਡਿਜ਼ਾਈਨ ਦੇਖੋ ਜੀ, ਘੱਟੋ ਘੱਟ ਇੱਕੋ ਵੈਰਾਈਟੀ ਦੇ ਵਿੱਚ। ਆ ਚੈੱਕ ਕਰਾਓ ਜੀ, ਇੱਕੋ ਵੈਰਾਈਟੀ ਦੇ ਵਿੱਚ ਸੇਮ ਮਾਡਲ ਵਾਲਾ ਪੀਸ, ਬਾਟਮ ਤੇ ਵਰਕ। ਆ ਲਓ ਜੀ, ਵਿਸਕੋਸ ਔਰਗੰਜਾ ਦੀ ਰਹੇਗੀ ਸ਼ਰਟ ਜੀ। ਆ ਚੈੱਕ ਕਰਾਓ ਜੀ, ਆ ਲਓ
ਪਿਓਰ ਔਰਗੈਂਜ਼ਾ ਜੀ,
ਪਿਓਰ ਵਿਸਕੋਸ ਔਰਗੰਜਾ ਜੀ। ਆ ਲਓ,
ਬਾਜ਼ੂ ਵੀ ਆ ਗਏ, ਬਾਟਮ ਤੇ ਵੀ ਆ ਗਿਆ ਜੀ।
ਦੁਪੱਟਾ ਚੈੱਕ ਕਰਾਓ ਜੀ। ਆ ਲਓ, ਇਹ ਵੀ ਲਾ ਕੇ ਦੇਣਾ ਜੀ ਨੌ ਸੌ ਨੜਿੰਨਵੇਂ ਰੁਪਏ ਦਾ।
ਪਿਓਰ ਕੋਟੇ ਡੋਰੀ ਦੁਪੱਟਾ ਜੀ।
ਜਿਹੜਾ ਮਰਜ਼ੀ ਲੈ ਲਓ ਜੀ, ਸਿਰਫ ਨੌ ਸੌ ਨੜਿੰਨਵੇਂ ਰੁਪਏ। ਆ ਲਓ, ਆ ਚੈੱਕ ਕਰਾਓ ਧੀਮਾਨ ਜੀ, ਇੱਧਰ ਨੂੰ ਆ ਜਾਓ ਬੇਟੇ। ਆ ਲਓ, ਸਾਰੇ ਪਫ ਵਾਲੇ ਡਿਜ਼ਾਈਨ। ਆ ਲਓ, ਪੱਚੀ ਸੌ ਤਿੰਨ ਹਜ਼ਾਰ ਵਾਲੇ ਡਿਜ਼ਾਈਨ, ਨੌ ਸੌ ਨੜਿੰਨਵੇਂ ਰੁਪਏ। ਜਿਹੜਾ ਮਰਜ਼ੀ ਡਿਜ਼ਾਈਨ ਆ ਲਓ, ਸੇਮ ਮਾਡਲ ਵਾਲਾ ਪੀਸ ਆ ਜੀ। ਚੈੱਕ ਕਰਾਓ ਜੀ। ਆ ਲਓ, ਆ ਲਓ ਜੀ, ਕਰਾਓ ਫੋਟੋ ਚੈੱਕ ਜੀ। ਆ ਲਓ, ਬਾਟਮ ਤੇ ਕਰਾਦਾ ਵਰਕ, ਸ਼ਰਟ ਚੈੱਕ ਕਰਾਓ ਜੀ। ਆ ਲਓ, ਆ ਲਓ ਜੀ, ਆ ਕਰਾਓ ਚੈੱਕ ਜੀ। ਇਹ ਵੀ ਕਿੰਨੇ ਦਾ ਜੀ? ਨੌ ਸੌ ਨੜਿੰਨਵੇਂ ਰੁਪਏ। ਵੀ ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ ਮੇਰੇ ਕੋਲ, ਡਿਜ਼ਾਈਨ ਬਹੁਤ ਪਏ ਆ ਜੀ। ਆ ਲਓ, ਇੱਕ ਤੋਂ ਇੱਕ ਡਿਜ਼ਾਈਨ ਮਿਲਨੇ ਆ, ਚੈੱਕ ਕਰਾਓ ਜੀ। ਆ ਲਓ, ਭਾਵੇਂ ਉਹ ਵਾਈਟ ਲੈ ਲਓ। ਆ ਲਓ, ਆਹ ਡਿਜ਼ਾਈਨ ਖੋਲ ਕੇ ਦਿਖਾਓ ਜੀ। ਆ ਲਓ, ਇਹ ਮਾਡਲ ਵਾਲੇ ਪੀਸ ਇੱਕ ਇੱਕ ਨਾਲ ਦੇ ਤੁਹਾਨੂੰ ਸੌ ਸੌ ਪੀਸ ਮਿਲ ਜਾਣੇ।
ਜਿਹੜਾ ਮਰਜ਼ੀ ਲੈ ਲਓ ਭਾਜੀ, ਸਾਰੇ ਇਹੀ ਰੇਟ ਦੇ ਨੇ।
ਕੋਈ ਐਨ ਵੀ ਚਾਰ ਪੀਸ ਰੱਖ ਕੇ ਵੀਡੀਓ ਪਾਉਣੀ ਆ, ਭਾਵੇਂ ਹਜ਼ਾਰਾਂ ਪੀਸ ਲੈ ਜਾਓ, ਰੇਟ ਸਿਰਫ ਨੌ ਸੌ ਨੜਿੰਨਵੇਂ।
ਵਾਹ ਜੀ ਵਾਹ, ਇਹ ਤਾਂ ਭਾਜੀ ਬੁਟੀਕ ਪੀਸ ਆ।
ਹਜ਼ਾਰ ਰੁਪਏ ਦਾ ਪੀਸ ਕਦੇ ਨਹੀਂ ਮਿਲਣਾ ਕਿ ਇਦਾਂ ਦੇ ਪਿਓਰ ਪੱਚੀ ਪੱਚੀ ਸੌ ਵਾਲੇ ਸੂਟ ਆ ਜੀ ਇਹ।
ਸਲਵਾਰ ਤੇ ਵੀ ਵਰਕ ਆ ਗਿਆ ਕੰਟਰਾਸਟ।
ਆ ਲਓ ਜੀ, ਇੱਕ ਆਈਟਮ ਹੋਰ ਚੈੱਕ ਕਰਾਓ ਜੀ। ਆ ਲਓ ਲਖਨਊ ਦਾ ਪੀਸ ਆ ਲਓ,
ਸਾਰਾ ਹੈਂਡ ਵਰਕ ਆ ਭਾਜੀ।
ਸਾਰਾ ਹੈਂਡ ਵਰਕ ਲਖਨਊ ਦੇ ਪੀਸ ਆ ਜੀ, ਚੈੱਕ ਕਰਾਓ ਜੀ।
ਵਰਕ ਚੈੱਕ ਕਰਾ ਦਿਓ ਜੀ, ਵਰਕ ਕਿੰਨਾ ਸੋਹਣਾ ਹੋਇਆ ਹੈ।
ਸਾਰਾ ਹੈਂਡ ਵਰਕ ਦਾ ਕੰਮ, ਲਖਨਊ ਦਾ ਪੀਸ, ਬਾਜੂ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ।
ਬਾਜ਼ੂ ਵਰਕ ਆ ਗਏ।
ਪਿਓਰ ਦੀ ਬਾਟਮ, ਦੁਪੱਟਾ ਮਿਲਣਾ ਜੀ ਨਾਲ ਵੀਰ ਜੀ ਪਿਓਰ ਚਨਾਉਣ ਦਾ। ਇਹਦਾ ਰੇਟ ਕੀ ਰਹਿਣਾ ਜੀ? ਪੈਂਤੀ ਸੌ ਚਾਲੀ ਵਾਲਾ ਪੀਸ ਆ, ਸਾਢੇ ਗਿਆਰਾਂ ਸੌ ਰੁਪਏ। ਆ ਚੈੱਕ ਕਰਾਓ ਜੀ, ਗਿਆਰਾਂ ਸੌ ਗਿਆਰਾਂ ਸੌ ਪੰਜਾਹ ਰੁਪਏ ਦੀ ਰੇਂਜ ਚ।
ਗਿਆਰਾਂ ਸੌ ਪੰਜਾਹ ਰੁਪਏ ਦਾ ਜੀ, ਪਿਓਰ ਚਨੌਨ ਦੁਪੱਟੇ ਨਾਲ।
ਆ ਚੈੱਕ ਕਰਾਓ ਜੀ, ਕਲਰ ਕਿੰਨੇ ਸੋਹਣੇ ਆ।
ਕਲਰ ਦੇ ਕਿੰਨੇ ਪਿਆਰੇ ਪਿਆਰੇ ਨੇ ਜੀ।
ਆ ਲਓ, ਕਿੰਨੇ ਸੋਹਣੇ ਸੋਹਣੇ ਕਲਰ ਆ ਵੀ ਫਾਇਦੇ ਹੀ ਕਰਨੇ ਆਪਾਂ ਨੇ ਅੱਜ ਵਾਲੀ ਵੀਡੀਓ ਚ। ਆ ਲਓ, ਜਿਹੜੀ ਮਰਜ਼ੀ ਡਿਜ਼ਾਈਨਿੰਗ ਲੈ ਲਓ, ਸਾਢੇ ਗਿਆਰਾਂ ਸੌ ਰੁਪਏ ਦੀ ਰੇਂਜ ਚ।
ਬਸ ਫਾਇਦੇ ਹੀ ਕਰਨੇ ਆ ਭੈਣਾਂ ਦੇ ਅੱਜ।
ਆ ਲਓ, ਉਹਦੇ ਬਾਅਦ ਆ ਗਿਆ ਜੀ ਲਖਨਊ ਦਾ ਕੰਮ। ਆ ਲਓ,
ਆਹ ਦਿਖਾ ਦਿਓ ਜੀ ਵਰਕ, ਸਾਰਾ ਹੈਂਡ ਵਰਕ।
ਇਹ ਸਾਰਾ ਲਖਨਊ ਦਾ ਕੰਮ ਆ ਜੀ, ਇਹ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਆ ਜੀ। ਦੋ ਦੋ ਹਜ਼ਾਰ ਰੁਪਏ ਲੇਬਰ ਇਹਨਾਂ ਦੀਆਂ। ਇਹ ਆਪਾਂ ਨੇ ਸੂਟ ਲੈ ਕੇ ਦੇਣਾ ਜੀ ਸਿਰਫ ਤੇਰਾਂ ਸੌ ਪੰਜਾਹ ਰੁਪਏ ਦਾ ਜੀ, ਸਾਢੇ ਸਾਢੇ ਤੇਰਾਂ ਸੌ ਚ।
ਉਹ ਭਾਈ
ਧਿਆਨ ਨਾਲ ਸੁਣ ਲਓ, ਤਿੰਨ ਚਾਰ ਹਜ਼ਾਰ ਵਾਲੇ ਸੂਟ ਆ ਸਾਢੇ ਤੇਰਾਂ ਸੌ ਰੁਪਏ ਦੇ।
ਇਹਦਾ ਤਿੰਨ ਹਜ਼ਾਰ ਦਾ ਸੂਟ ਆ ਭਾਜੀ,
ਮੈਂ ਕਿਹਾ ਸਾਢੇ ਤੇਰਾਂ ਸੌ ਰੁਪਏ। ਉਹਦੇ ਬਾਅਦ ਆ ਗਿਆ ਜੀ ਪਿਓਰ ਕਰੇਬ।
ਫੁੱਲ ਪਿਓਰ ਆ ਗਈ ਕਰੇਬ।
ਇਹ ਵਿਕਦਾ ਸੂਟ ਜੀ ਪੰਤਾਲੀ ਸੌ, ਪੰਜ ਹਜ਼ਾਰ ਰੁਪਏ ਦਾ ਸੂਟ। ਆ ਲਓ,
ਵਿਕਦਾ ਭਾਜੀ, ਮਾਰਕੀਟ ਵਿਕਦਾ ਜੀ।
ਆ ਲਓ ਜੀ,
ਮੇਰੇ ਵਰਕ ਹੋਇਆ ਸਾਰਾ, ਚੈੱਕ ਕਰਾ ਦਿਓ ਭਾਜੀ ਕਿੰਨਾ ਸੋਹਣਾ ਵਰਕ
ਪਿਓਰ ਕਰੇਬ ਨਾ ਹੋਈ ਤਾਂ ਲੱਖ ਰੁਪਏ ਇਨਾਮ ਦੇਣਾ ਆਪਾਂ ਨੇ।
ਹੈਗਾ ਜੀ, ਹੈਗਾ ਨਾਮ ਹੈਗਾ ਜੀ।
ਆ ਚੈੱਕ ਕਰਾਓ ਜੀ, ਦੁਪੱਟੇ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ।
ਕੰਟਰਾਸਟ ਦੁਪੱਟੇ ਨਾਲ।
ਇਹ ਸੂਟ ਲਾ ਕੇ ਦੇਣਾ ਜੀ ਸਿਰਫ ਪੰਦਰਾਂ ਸੌ ਰੁਪਏ ਦਾ। ਕਲਰ ਚੈੱਕ ਕਰਾਓ ਜੀ, ਆ ਲਓ।
ਉਹ ਭਾਜੀ ਪੈਂਤੀ ਸੌ ਦਾ ਸੂਟ ਆ।
ਉਹ ਮੈਂ ਕਿਹਾ ਪੰਦਰਾਂ ਸੌ ਰੁਪਏ ਦੀ ਰੇਂਜ ਚ ਪਿਓਰ ਮਸਲੀਨ ਦੇ ਉੱਤੇ ਬ੍ਰਸ਼ ਪੇਂਟ ਦੇ ਕੰਮ। ਮਾਰਕੀਟ ਵਿਕਦਾ ਸਾਢੇ ਤਿੰਨ ਸੌ, ਚਾਰ ਸੌ ਰੁਪਏ ਦਾ, ਆਪਾਂ ਨੇ ਲਾ ਕੇ ਦੇਣਾ ਜੀ ਸਿਰਫ ਢਾਈ ਸੌ ਰੁਪਏ ਦਾ।
ਇਹ ਤਾਂ ਭਾਜੀ ਪਲੇਨ ਕੱਪੜੇ ਦਾ ਭਾਅ ਹੋ ਗਿਆ,
ਵੀਰ ਜੀ ਕਲਰ ਦੇਖੋ ਜੀ, ਢਾਈ ਸੌ ਰੁਪਏ ਦੀ ਰੇਂਜ ਲਾ ਕੇ ਦੇਣੇ ਆ। ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਸੋਹਣੇ ਆ, ਸਿਰਫ ਢਾਈ ਸੌ ਰੁਪਏ।
ਸਿਰਫ ਢਾਈ ਸੌ ਰੁਪਏ ਚ। ਵਾਹ ਜੀ ਵਾਹ,
ਉਹਤੇ ਬਾਅਦ ਆ ਚੈੱਕ ਕਰਾਓ ਜੀ, ਆ ਲਓ ਸੇਮ ਫੋਟੋ ਵਾਲੇ ਪੀਸ ਪਿਓਰ ਮਸਲੀਨ ਦੇ ਉੱਤੇ। ਆ ਲਓ, ਸਾਰੀ ਡਿਜੀਟਲ ਰਹਿਣੀ ਆ, ਪਿਓਰ ਮਸਲੀਨ ਬਾਟਮ ਰਹਿਣੀ ਆ ਵੀ ਡਿਜੀਟਲ, ਤਿੰਨ ਮੀਟਰ ਬਾਟਮ। ਆ ਲਓ ਡਿਜੀਟਲ ਦੁਪੱਟਾ ਮਸਲੀਨ ਦਾ ਜੀ, ਸੱਤ ਸੌ ਅੱਠ ਸੌ ਵਾਲਾ ਸੂਟ ਆ ਜੀ ਦੋ ਸੌ ਨੜਿੰਨਵੇਂ ਰੁਪਏ ਦਾ। ਧਿਆਨ ਨਾਲ ਰੇਟ ਸੁਣਨੇ ਆ, ਦੋ ਸੌ ਨੜਿੰਨਵੇਂ ਰੁਪਏ।
ਤਿੰਨ ਸੌ ਰੁਪਏ ਦੇ ਵਿੱਚ ਭਾਜੀ।
ਆ ਲਓ, ਆ ਲਓ, ਭਾਵੇਂ ਲੈ ਲਓ ਮਸਲੀਨ, ਭਾਵੇਂ ਲੈ ਲਓ ਕੋਟਾ ਡੋਰੀਆ ਫੈਬਰਿਕ, ਇੱਕੋ ਰੇਟ ਪੈਣੇ ਆ ਜੀ ਸਾਰੇ ਇਹ।
ਵਾਹ ਜੀ ਵਾਹ, ਤਿੰਨ ਸੌ ਰੁਪਏ ਦੇ ਵਿੱਚ ਭਾਜੀ
ਆ ਲਓ ਸਿਰਫ ਤਿੰਨ ਸੌ ਰੁਪਏ ਦਾ ਸੂਟ। ਆ ਲਓ ਬਾਟਮ ਕੋਟਾ ਡੋਰੀਆ ਦਾ ਦੁਪੱਟਾ, ਖਾਲੀ ਚੁੰਨੀ ਉਹ ਢਾਈ ਸੌ ਰੁਪਏ ਦੀ ਮਿਲਦੀ ਹੈ ਮਾਰਕੀਟ।
ਮਿਲਦੀ ਹੈ ਬਾਈ, ਮਿਲਦੀ ਹੈ ਮਰੇ, ਮਿਲਦੀ ਹੈ ਜੀ।
ਆ ਲਓ, ਉਹਦੇ ਬਾਅਦ ਬੋਟਮਾਂ ਤੇ ਵਰਕ ਡਿਜੀਟਲ ਲਾ ਲਓ ਜੀ। ਆ ਚੈੱਕ ਕਰਾਓ ਜੀ ਮਸਲੀਨ, ਡਿਜੀਟਲ ਮਸਲੀਨ, ਬੋਟਮ ਵੀ ਰਹਿਣੀ ਹੈ ਨਾਲ ਡਿਜੀਟਲ। ਆ ਚੈੱਕ ਕਰਾਓ ਜੀ, ਆ ਲਓ ਦੁਪੱਟੇ ਮਿਲਣੇ ਨਾਲ ਪਿਓਰ ਦੇ, ਸੈਮੀ ਪਿਓਰ ਦੇ ਦੁਪੱਟੇ। ਇਹ ਵੀ ਸੂਟ ਲਾ ਕੇ ਦੇ ਦੇਣਾ ਜੀ ਸਾਢੇ ਤਿੰਨ ਸੌ ਰੁਪਏ ਦਾ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਚ
ਕਲਰ ਡਿਜ਼ਾਈਨ ਜਿੰਨੇ ਮਰਜ਼ੀ।
ਆ ਕਾਟਨ ਦੇ ਦੁਪੱਟੇ ਵਾਲੇ ਸਾਢੇ ਤਿੰਨ ਸੌ ਰੁਪਏ।
ਕਾਟਨ ਦੁਪੱਟਾ ਵੀ ਸਾਢੇ ਤਿੰਨ ਸੌ ਰੁਪਏ ਜੀ।
ਵਾਹ ਜੀ ਵਾਹ ਭਾਜੀ, ਸਾਢੇ ਪੰਜ ਸੌ ਸੂਟ ਆ, ਧਿਆਨ ਨਾਲ ਚੈੱਕ ਕਰ ਲਓ ਜੀ।
ਆ ਲਓ ਜੀ, ਉਹਦੇ ਬਾਅਦ ਪਿਓਰ ਕੈਂਬਰਿਕ ਆ ਲਓ ਜੀ। ਮਾਰਕੀਟ ਸੂਟ ਵਿਕਦਾ ਜੀ ਪੰਜ ਸੌ, ਸਾਢੇ ਪੰਜ ਸੌ ਰੁਪਏ ਦਾ। ਪਿਓਰ ਹੈਂਡ ਵਰਕ ਦੇ ਕੰਮ, ਬੋਟਮਾਂ ਪਿਓਰ ਕੈਂਬਰਿਕ ਦੀਆਂ, ਦੁਪੱਟੇ ਪਿਓਰ ਮੱਲ ਕਾਟਨ ਦੇ। ਸੂਟ ਕਰਤਾ ਜੀ ਤਿੰਨ ਸੌ ਨੜਿੰਨਵੇਂ ਰੁਪਏ ਦਾ, ਚਾਰ ਸੌ ਰੁਪਏ ਦੀ ਰੇਂਜ 'ਚ ਡਿਜ਼ਾਈਨ ਮਿਲਨੇ ਕਿੰਨੇ ਸੋਹਣੇ ਸੋਹਣੇ।
ਚਾਰ ਸੌ ਰੁਪਏ ਦੇ ਵਿੱਚ ਭਾਜੀ
ਆ ਲਓ ਭਾਜੀ, ਮੈਂ ਕਿਹਾ ਹਜ਼ਾਰਾਂ ਪਾਰਸਲ ਲੈ ਜਿਓ।
ਕੁਆਂਟੀਟੀ ਹੈਗੀ ਭਾਜੀ,
ਆ ਲਓ,
ਕਿਤੇ ਨਹੀਂ ਮਿਲਨੇ ਆ ਰੇਟ ਆ ਜੀ।
ਆ ਲਓ ਚਾਰ ਸੌ ਰੁਪਏ ਦਾ ਸੂਟ ਚੈੱਕ ਕਰੋ ਜੀ। ਆ ਲਓ ਪਿਓਰ ਕੈਂਬਰਿਕ ਡੇਢ ਮੀਟਰ ਪਨਾ ਕਹਿੰਦੇ।
ਭਾਜੀ, ਛੇ ਸੌ ਵਾਲਾ ਸੂਟ ਹੈ ਇੱਕ ਪਿਓਰ ਕਾਟਨ ਦਾ।
ਮਾਰਕੀਟ ਛੇ ਸੌ, ਦੋ ਸੌ ਨੜਿੰਨਵੇਂ ਰੁਪਏ।
ਛੇ ਸੌ ਦੇ ਦੋ ਸੂਟ।
ਛੇ ਸੌ ਦੇ ਦੋ, ਸਾਢੇ ਤਿੰਨ ਮੀਟਰ ਦਾ ਬਣਨਾ ਸੂਟ, ਰੇਟ ਦੋ ਸੌ ਨੜਿੰਨਵੇਂ। ਆ ਲੋ, ਭਾਵੇਂ ਲਓ ਚਿਕਨ ਪਲਾਜੋ ਹੋਵੇ, ਆ ਲੋ, ਇਹ ਵੀ ਤਿੰਨ ਸੌ ਰੁਪਏ ਦਾ।
ਭਾਜੀ ਨੇ ਸਾਢੇ ਚਾਰ ਸੌ ਰੇਟ ਸੀਗਾ।
ਮੈਂ ਕਿਹਾ ਵੀਰ ਜੀ, ਤਿੰਨ ਸੌ ਰੁਪਏ ਕਰਤਾ, ਜਿੰਨੇ ਮਰਜ਼ੀ ਜਿੰਨੇ ਮਰਜ਼ੀ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ।
ਤਿੰਨ ਸੌ ਰੁਪਏ ਕਰਤਾ।
ਆ ਲੋ ਜੀ, ਉਹਦੇ ਬਾਅਦ ਆ ਲੋ ਸਾਰੇ ਵਿਸਕੋਸ ਔਰਗੰਜੇ, ਬਾਜੂ ਹੈਵੀ, ਬੋਟਮਾਂ ਪਿਓਰ ਦੀਆਂ, ਬੋਟਮਾਂ ਤੇ ਵਰਕ। ਆ ਲੋ ਜੀ, ਕਿੰਨੇ ਦਾ ਸੂਟ ਆ ਜੀ? ਸਾਢੇ ਅੱਠ ਸੌ ਰੁਪਏ ਦਾ।
ਪੰਦਰਾਂ ਸੌ ਦਾ ਸੂਟ।
ਸਾਢੇ ਅੱਠ ਸੌ ਰੁਪਏ। ਜੇ ਲੈਣੀ ਆ ਪਾੜਾ ਸਿਲਕ ਪਿਓਰ, ਆ ਲੋ ਜੀ।
ਭੈਣਾਂ ਦੇ ਫਾਇਦੇ ਕਰ ਰਹੇ ਹੋ ਅੱਜ ਹੈ।
ਸੱਤ ਸੌ ਰੁਪਏ ਦਾ ਪੀਸ ਖੋਲੋ ਜੀ, ਸੱਤ ਸੌ ਰੁਪਏ ਦਾ ਸੂਟ ਜੀ, ਆ ਲੋ।
ਪਿਓਰ ਸਿਲਕ ਦਾ ਸੂਟ।
ਪਿਓਰ ਸਿਲਕ ਦਾ ਸੂਟ ਸਿਰਫ ਸੱਤ ਸੌ ਰੁਪਏ ਜੀ।
ਵਾਹ ਜੀ ਵਾਹ।
ਦੁਪੱਟੇ ਮਿਲਣੇ ਆ ਪਿਓਰ ਚਨੌਨ ਦੇ ਨਾਲ ਇਦਾਂ ਦੇ ਵੀ, ਬਹੁਤ ਵੈਰਾਈਟੀ ਆ। ਲਓ ਜੀ, ਪਿਓਰ ਕਾਟਨ ਦਾ ਕੁੜਤਾ ਪਜਾਮਾ ਪੂਰਾ ਪੰਜ ਮੀਟਰ ਦੇਣਾ ਜੀ, ਮੀਟਰ ਮਾਰ ਕੇ। ਮਾਰਕੀਟ ਵਿਕਦਾ ਪੰਜ ਸੌ ਦਾ ਇੱਕ, ਆਪਾਂ ਨੇ ਦੇਣਾ ਪੰਜ ਸੌ ਦੇ ਦੋ।
ਪਿਓਰ ਕਾਟਨ ਦਾ ਭਾਜੀ।
ਪਿਓਰ ਕਾਟਨ ਜੀ, ਆ ਲਓ। ਉਹਦੇ ਬਾਅਦ ਚੈੱਕ ਕਰਾਓ ਜੀ, pure cotton, Giza cotton check ਕਰਾਓ ਜੀ, ਆ ਲਓ।
ਇਹ ਤਾਂ ਭਾਜੀ ਛੇ ਸੌ ਹੋਊਗਾ।
ਛੇ ਸਾਢੇ ਛੇ ਸੌ ਵਾਲਾ ਜੀ, ਇਹ ਵੀ ਦੇਣਾ ਪੰਜ ਸੌ ਦੇ ਦੋ ਕੁੜਤੇ ਪਜਾਮੇ ਚੈੱਕ, ਸਿਰਫ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਇੱਕ।
ਆ ਲਓ ਜੀ।
ਇਹ ਭਾਜੀ ਸਾਢੇ ਸੱਤ ਸੌ ਦਾ ਲੱਗਦਾ ਕੁਰਤਾ।
ਆ ਲਓ ਜੀ, ਇਹ ਲਾ ਕੇ ਦੇਣਾ ਛੇ ਸੌ ਦੇ ਦੋ ਵੀ, ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ। ਕਲਰ ਮਿਲਣਗੇ ਦਸ ਤੋਂ ਪੰਦਰਾਂ। ਉਹਦੇ ਬਾਅਦ ਅੱਗੇ ਆਓ ਜੀ, ਆ ਲਓ, ਪੱਗਾਂ ਦੇ ਰੰਗ ਚੈੱਕ ਕਰੋ ਜੀ। ਆ ਲਓ, ਬਿਮਲ ਦੀ ਪੱਗ ਗਾਰੰਟੀ ਵਾਲੀ, ਛੇ ਮਹੀਨੇ ਦੀ ਗਾਰੰਟੀ ਆ, ਸਿਰਫ ਉਨਤਾਲੀ ਰੁਪਏ ਮੀਟਰ।
ਛੇ ਮਹੀਨੇ ਦੀ ਗਾਰੰਟੀ।
ਕਲਰ ਚੈੱਕ ਕਰਾਓ ਜੀ ਕਿੰਨੇ ਲੱਗੇ ਹੋਏ, ਫੁੱਲ ਬੜਾ ਫੁੱਲ ਕੁਆਂਟੀਟੀ ਆ, ਸਿਰਫ ਉਨਤਾਲੀ ਰੁਪਏ ਦੀ ਰੇਂਜ ਚ।
ਜਿੰਨੇ ਮਰਜ਼ੀ ਡਾਰਕ ਲੈ ਲਓ, ਕਲਰ ਨਹੀਂ ਖਰਾਬ ਹੋਣਗੇ ਜੀ।
ਜਿੰਨੇ ਮਰਜ਼ੀ ਆ ਦੇਖੋ ਜੀ, ਬਲੈਕ, ਨੇਵੀ ਬਲੂ, ਵਾਈਟ, ਸਾਰੇ ਕਲਰ ਆਏ ਪਏ ਆ।
ਸਾਰੇ ਕੁਆਂਟੀਟੀ ਬਹੁਤ ਵਾਧੂ ਪਈ ਆ।
ਸਿਰਫ ਉਨਤਾਲੀ ਰੁਪਏ ਦੀ ਰੇਂਜ ਚ ਕੈਮੀਕਲ ਗਾਰੰਟੀ ਵਾਲੀ ਪੱਗ, ਪੱਕੇ ਬਿੱਲ ਦੇ ਨਾਲ, ਛੇ ਮਹੀਨੇ ਦੀ ਗਾਰੰਟੀ ਹੈ, ਪੱਗ ਖਰਾਬ ਹੋਗੀ ਤਾਂ ਵਾਪਸੀ। ਚੈੱਕ ਕਰਾਓ ਧੀਮਾਨ ਜੀ, ਬਾਟਮ ਤੇ ਕਰਾਇਆ ਵਰਕ ਜੀ, ਪਿਓਰ ਦੀ ਬਾਟਮ ਆ, ਬਾਟਮ ਤੇ ਵਰਕ ਆ। ਚੈੱਕ ਕਰਾਓ ਜੀ, ਵਿਸਕੋਸ ਔਰਗੰਜਾ ਦੀ ਸ਼ਰਟ ਰਹਿਣੀ ਆ ਜੀ ਅੱਛੇ ਡੇਟ ਵਾਲੀ।
ਸਾਰਾ ਧਾਗੇ ਦਾ ਵਰਕ ਹੋਇਆ ਭਾਜੀ।
ਆ ਲਓ, ਸੇਮ ਮਾਡਲ ਵਾਲਾ ਪੀਸ ਜੀ, ਆ ਲਓ, ਅਠਾਰਾਂ ਸੌ ਉੱਨੀ ਸੌ ਵਾਲੀ ਡਿਜ਼ਾਈਨਿੰਗ ਹੈ ਜੀ, ਆਪਾਂ ਨੇ ਲਾ ਕੇ ਦੇਣੇ ਆ ਜੀ ਨੌਂ ਸੌ ਨੜਿੰਨਵੇਂ ਰੁਪਏ ਚ।
ਇਹ ਵੀ ਭਾਜੀ ਨੌ ਸੌ ਨੜਿੰਨਵੇਂ ਵਿੱਚ।
ਆ ਚੈੱਕ ਕਰਾਓ ਜੀ, ਕਿੰਨਾ ਸੋਹਣਾ ਦੁਪੱਟਾ, ਡਿਜ਼ਾਈਨ ਦੇਖੋ ਜੀ ਕਿੰਨੇ ਸੋਹਣੇ ਸੋਹਣੇ।
ਵਾਹ ਜੀ ਵਾਹ, ਕਿੰਨਾ ਪਿਆਰਾ ਡਿਜ਼ਾਈਨ ਆ।
ਆ ਚੈੱਕ ਕਰਾਓ ਜੀ, ਸੇਮ ਮਾਡਲ ਵਾਲਾ ਪੀਸ ਬਲੈਕ ਰੰਗ ਦਾ, ਪਿਓਰ ਦੀ ਬਾਟਮ, ਬਾਟਮ ਤੇ ਕਰਾਇਆ ਹੋਇਆ ਵਰਕ ਮੂਰੀਆਂ ਤੇ। ਆ ਚੈੱਕ ਕਰਾਓ ਜੀ, ਕਿੰਨਾ ਸੋਹਣਾ ਪੀਸ ਆ।
ਇਹ ਤਾਂ ਹੈਗਾ ਭਾਜੀ ਦੋ ਹਜ਼ਾਰ ਵਾਲਾ।
ਆ ਦੇਖੋ ਜੀ, ਸਾਰਾ ਹੈਂਡ ਵਰਕ, ਬਾਜੂ ਹੈ ਵੀ, ਪਲੱਸ ਬੈਕ ਤੇ ਵੀ ਹੈ ਵੀ ਕੰਮ।
ਵਾਓ, ਕਿੰਨਾ ਸੋਹਣਾ ਸੂਟ ਹੈ ਜੀ।
ਇਹ ਵੀ ਲਾ ਕੇ ਦੇਣਾ ਜੀ ਨੌਂ ਸੌ ਨੜਿੰਨਵੇਂ ਰੁਪਏ ਦਾ ਸੂਟ।
ਇਹ ਵੀ ਇੱਕ ਹਜ਼ਾਰ ਰੁਪਏ ਦਾ ਜੀ।
ਹਾਂ ਹਾਂ, ਇੱਕ ਹਜ਼ਾਰ ਰੁਪਏ ਦੀ ਰੇਂਜ ਲਾ ਕੇ ਦੇਣਾ ਸਾਰੇ ਸੂਟ। ਆ ਲਓ, ਲੱਕੜੀਆਂ ਦੇ ਕਰ ਦੇਣੇ ਫਾਇਦੇ ਆ।
ਰੱਖੜੀ ਆ ਗਈ ਭਾਜੀ, ਫਾਇਦਾ ਕਰ ਰਹੇ ਹੋ ਭੈਣਾਂ ਦਾ।
ਦੇਖੋ ਜੀ ਡਿਜ਼ਾਈਨ, ਘੱਟੋ ਘੱਟ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਪੰਦਰਾਂ ਸੌ ਡਿਜ਼ਾਈਨ ਦੇ ਦੂੰਗਾ ਇੱਕੋ ਆਈਟਮ ਦੇ ਵਿੱਚ। ਆ ਲਓ, ਆ ਚੈੱਕ ਕਰਾਓ ਜੀ, ਆ ਲਓ ਸਾਰੇ ਹੈਂਡ ਵਰਕ ਲੱਕੜੀਆਂ ਦੇ ਫਾਇਦੇ ਜੀ।
ਭਾਜੀ ਰੱਖੜੀ ਦੇ ਫਾਇਦੇ ਕਰ ਰਹੇ ਹੋ।
ਪਿਓਰ ਚਨੌਨ ਦੇ ਦੁਪੱਟੇ, ਪਿਓਰ ਔਰਗੰਜਾ ਦੇ ਦੁਪੱਟੇ ਚੈੱਕ ਕਰਾਓ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਜੀ। ਆ ਲਓ,
ਭੈਣਾਂ ਨੇ ਕਹੋ ਆ ਜਾਓ ਫਟਾਫਟ, ਏਦਾਂ ਸੂਟ ਮਿਲਣੇ ਨਹੀਂ ਫਿਰ।
ਉਸ ਤੋਂ ਬਾਅਦ ਅਗਲੀ ਡੇਟ ਚੈੱਕ ਕਰਾਓ ਜੀ। ਆ ਲਓ, ਪਿਓਰ ਕੈਂਬਰਿਕ ਉੱਤੇ ਦੀ ਆ, ਚੈੱਕ ਕਰਾਓ ਜੀ। ਬਾਟਮ ਰਹੇਗੀ ਮਡਾਲ ਦੀ ਤਿੰਨ ਮੀਟਰ, ਮੂਰੀਆਂ ਤੇ ਵਰਕ। ਆ ਲਓ
ਭਾਜੀ, ਇਹ ਤਾਂ ਹੈਗਾ ਚੌਦਾਂ ਸੌ ਦਾ ਸੂਟ ਜੀ।
ਵੀਰ ਜੀ, ਇਹ ਵੀ ਦੇਣੇ ਆਪਣੇ ਪੰਦਰਾਂ ਸੌ ਰੁਪਏ ਦੇ ਦੋ।
ਪੰਦਰਾਂ ਸੌ ਦੇ ਦੋ।
ਚੈੱਕ ਕਰੋ ਕਿੰਨਾ ਪਿਆਰਾ ਵਰਕ ਆ ਲੈਸ ਵਾਲਾ, ਸਲਵਾਰ work, pure cambric, pure muslin ਦਾ ਦੁਪੱਟਾ ਢਾਈ ਮੀਟਰ ਕੱਟਦਾ।
ਸਲਵਾਰ ਵਰਕ ਆ ਗਿਆ।
ਆ ਲਓ ਜੀ,
ਭੈਣਾਂ ਮੰਗਦੀਆਂ ਬਹੁਤ ਨੇ ਸਲਵਾਰ ਵਰਕ।
ਆ ਚੈੱਕ ਕਰਾਓ ਜੀ, ਕਲਰ ਚਾਰਟ ਕਿੰਨੇ ਸੋਹਣੇ ਸੋਹਣੇ ਰੰਗ ਆ।
ਵਾਓ, ਕਿੰਨੇ ਸੋਹਣੇ ਸੋਹਣੇ ਕਲਰ ਨੇ ਜੀ।
ਪ੍ਰਿੰਟਿੰਗ ਤੇ ਡਿਜ਼ਾਈਨਿੰਗ ਬਹੁਤ ਹੈ ਇਹ ਚ, ਕੁਆਂਟੀਟੀ ਦੀ ਕੋਈ ਕਮੀ ਨਹੀਂ ਜੀ। ਆ ਲਓ, ਸਾਰੇ ਨਾਲ ਸਲਵਾਰ ਵਰਕ ਜੀ।
ਸਾਰੇ ਸਲਵਾਰ ਵਰਕ ਭਾਜੀ।
ਆ ਚੈੱਕ ਕਰਾਓ ਜੀ, ਆ ਲਓ, ਆ ਲਓ ਡਿਜ਼ਾਈਨ ਇੱਕ ਤੋਂ ਇੱਕ ਮਿਲਨੇ ਆ ਜੀ।
ਭੈਣਾਂ ਬਹੁਤ ਮੰਗਦੇ ਭਾਜੀ ਸਲਵਾਰ ਵਰਕ,
ਆ ਲਓ,
ਤਾਂ ਹੀ ਭੈਣਾਂ ਦੇ ਫਾਇਦੇ ਕਰ ਰਹੇ ਹੋ ਜੀ।
ਆ ਲਓ, ਇਹ ਵੀ ਮਿਲਨੇ ਆ ਜੀ ਪੰਦਰਾਂ ਸੌ ਦੇ ਦੋ।
ਵਾਓ, ਕਿੰਨਾ ਸੋਹਣਾ ਪ੍ਰਿੰਟ ਹੈ, ਕਿੰਨਾ ਪਿਆਰਾ ਜੀ।
ਸਾਢੇ ਸੱਤ ਸੌ ਰੁਪਏ ਦਾ ਸੂਟ ਜੀ, ਕਦੇ ਨਹੀਂ ਮਿਲਣਾ। ਪਿਓਰ ਕੈਂਬਰਿਕ ਦੀ ਬਾਟਮ ਤੇ ਆ ਲਓ ਕਲਰ ਚਾਰਟ ਸਭ ਹਟ ਕੇ, ਇੱਕ ਤੋਂ ਇੱਕ ਡਿਜ਼ਾਈਨਿੰਗ ਜੀ। ਆ ਚੈੱਕ ਕਰੋ ਜੀ, ਆ ਲਓ,
ਇਹ ਤਾਂ ਭਾਜੀ ਰਾਮ ਟੈਕਸ ਦਾ ਬੇਸ ਲੱਗ ਰਿਹਾ।
ਆ ਚੈੱਕ ਕਰੋ ਜੀ, ਇਹ ਵੀ ਦੇਣੇ ਆ ਪੰਦਰਾਂ ਸੌ ਦੇ ਦੋ।
ਸਾਢੇ ਸੱਤ ਸੌ ਰੁਪਏ ਇੱਕ ਸੂਟ।
ਸਾਢੇ ਸੱਤ ਸੌ ਦਾ। ਦੇਖੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਆ, ਭਾਵੇਂ ਵਾਈਟ ਲੋ ਭਾਵੇਂ ਲੋ ਬਲੈਕ ਆ। ਚੈੱਕ ਕਰੋ ਜੀ ਕਿੰਨਾ ਸੋਹਣਾ ਵਰਕ।
ਆਹ ਖੋਲੋ ਭਾਜੀ, ਕਿੰਨਾ ਸੋਹਣਾ ਸੂਟ ਆ।
ਆ ਲਓ, ਕਰੋ ਚੈੱਕ ਜੀ। ਆ ਲਓ,
ਇਹ ਵੀ ਉਹੀ ਰੇਟ ਦੇਣਾ ਭਾਜੀ ਆਪਾਂ ਨੂੰ।
ਇੱਕੋ ਰੇਟ ਵੀਰ ਜੀ, ਇੱਕੋ ਰੇਟ। ਲੱਕੜੀਆਂ ਕਰਕੇ ਸੇਲ ਲਾਤੀ ਬੜੀ ਭਾਰੀ। ਕਸਟਮਰ ਫਟਾਫਟ ਐਸਕੇ ਟੈਕਸਟਾਈਲ ਤੇ ਆ ਜਾਓ।
ਫਟਾਫਟ ਆ ਜਾਓ ਐਸਕੇ ਟੈਕਸਟਾਈਲ ਮੋਰਿੰਡਾ।
ਆ ਲਓ ਪੰਦਰਾਂ ਸੌ ਦੇ ਦੋ ਪੀਸ। ਉਹਦੇ ਬਾਅਦ ਇੱਕ ਹੋਰ ਫਾਇਦਾ ਕਰਨਾ ਜੀ। ਆ ਲਓ ਡਰੈਸ ਅਨਾਰਕਲੀ,
ਇਹ ਤਾਂ ਹੋਊਗੀ ਭਾਜੀ ਚਾਰ ਹਜ਼ਾਰ ਰੁਪਏ ਦੀ, pure natural crepe ਆ।
pure crepe, pure natural crepe ਦੇ ਉੱਤੇ ਚੈੱਕ ਕਰਾਓ ਜੀ।
ਆ ਪੂਰਾ ਫਰੰਟ ਆ ਭਾਜੀ,
ਪੂਰਾ ਫਰੰਟ ਨੈਕ ਦੇ ਵਰਕ ਚੈੱਕ ਕਰਾਓ ਜੀ। ਬਾਜੂ ਦੇਖੋ ਜੀ ਕਿੰਨੇ ਸੋਹਣੇ ਬਣੇ ਪਏ ਆ ਇਹਦੇ। ਆ ਲਓ ਵਰਕ ਕੀਤੇ ਹੋਏ ਸਾਰੇ,
ਬੈਕ ਵੀ ਹੈ ਭਾਜੀ ਸਾਰੀ।
ਸਾਰੀ ਬੈਕ ਫਰੰਟ ਦੋਨੇ ਚੀਜ਼ਾਂ ਨਾਲ ਆ ਜੀ।
ਵਾਓ, ਬੈਕ ਵੀ ਆ, ਇੰਨੀ ਬੈਕ ਪਲੇਨ ਹੁੰਦੀ ਹੈ, ਬੈਕ ਤੇ ਵਰਕ ਵੀ ਆ ਗਿਆ।
ਆ ਦੁਪੱਟਾ ਚੈੱਕ ਕਰਾਓ ਜੀ, ਪਿਓਰ ਚਨੌਨ ਦਾ ਦੁਪੱਟਾ।
ਪੈਂਤੀ ਸੌ ਦਾ ਅਨਾਰਕਲੀ ਹੈ ਭਾਜੀ,
ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ ਮਾਰਕੀਟ ਹੈ ਵਿਕਦੀ ਆ ਧੀਮਾਨ ਜੀ, ਪੰਦਰਾਂ ਸੌ ਪਚਾਨਵੇਂ ਦੀ ਲਾ ਕੇ ਦੇਣੀ ਆ ਆਪਾਂ ਨੇ, ਸਿਰਫ ਸੋਲਾਂ ਸੌ ਰੁਪਏ ਰੇਂਜ 'ਚ।
ਸਿਰਫ ਸੋਲਾਂ ਸੌ ਰੁਪਏ ਦੀ।
ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ। ਚਾਰ ਮਿਲਨੇ ਆ ਰੰਗ, ਚਾਰੇ ਰੰਗ ਸੁਪਰ ਪਾਸ।
ਵਾਓ, ਸਾਰੇ ਪਾਰਟੀ ਵੇਅਰ ਕਲਰ ਨੇ ਭਾਜੀ,
ਆ ਲਓ ਜੀ, ਉਸ ਤੋਂ ਬਾਅਦ ਅਗਲੀ ਡੇਰੀ ਚੈੱਕ ਕਰਾਓ ਜੀ। ਆ ਲਓ ਲਖਨਵੀ ਕੰਮ। ਆ ਲਓ, ਸਾਰੇ ਚਾਰ ਹਜ਼ਾਰ ਪਲੱਸ ਵਾਲੇ ਪੀਸ ਆ ਜੀ।
ਸਾਰਾ ਹੈਂਡ ਟੱਚ
ਆ ਲਓ
ਆ। ਚੈੱਕ ਕਰਾ ਦਿਓ ਭਾਜੀ, ਵਰਕ ਕਿੰਨਾ ਸੋਹਣਾ ਹੋਇਆ ਹੈ।
ਕ੍ਰਸ਼ ਬੇਸ ਦੇ ਉੱਤੇ ਕੰਮ ਕਰਾਇਆ ਜੀ ਸਾਰਾ, ਪੂਰਾ ਫਰੰਟ ਹੈ ਵੀ, ਬਾਜੂ ਹੈ ਵੀ।
ਆ ਬਾਜ਼ੂ ਆ ਗਏ ਭਾਜੀ,
ਆ ਲਓ ਪਿਓਰ ਦੀ ਬਾਟਮ, ਦੁਪੱਟਾ ਚੈੱਕ ਕਰਾਓ ਜੀ। ਆ ਲਓ ਪੂਰਾ ਹੈਵੀ ਦੁਪੱਟਾ ਜੀ।
ਦੁਪੱਟਾ ਪੂਰਾ ਹੈਵੀ ਹੈ ਜੀ।
ਆ ਲਓ, ਆ ਕਰੋ ਚੈੱਕ ਜੀ, ਢਾਈ ਮੀਟਰ ਕੱਟਦਾ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡ ਵਰਕ। ਆ ਲਓ ਜੀ, ਇਹ ਵੀ ਸੂਟ ਲਾ ਕੇ ਦੇਣਾ ਧੀਮਾਨ ਜੀ ਦੋ ਹਜ਼ਾਰ ਪੰਜਾਹ ਰੁਪਏ ਦਾ।
ਉਹ ਭਾਜੀ ਬੱਤੀ ਸੌ ਦਾ ਸੂਟ ਹੈ ਜੀ।
ਆ ਲਓ ਜੀ, ਦੇਖੋ ਜੀ ਕਸਟਮਰਾਂ ਦੇ ਫਾਇਦੇ ਕਰਨੇ ਆ। ਬਸ ਇੱਕੋ ਕੰਮ ਕਰਨਾ, ਕਹਿੰਦੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਵੱਡੇ ਵੱਡੇ ਫਾਇਦੇ ਹੋਣੇ ਆ। ਧਿਆਨ ਰੱਖਣਾ ਆਣਾ ਕਿੱਥੇ ਆ, S K textile Morinda, main Ludhiana highway opposite ਵਾਲੇ ਪੈਲਸ।
ਪੈਲਸ।